ਤਿੰਨ ਚਾਰ ਦਿਨ ਲਗਾਤਾਰ ਮੀਂਹ ਪੈਣ ਤੋਂ ਬਾਅਦ ਮਸਾਂ ਦਿਨ ਖੁੱਲ੍ਹਿਆ ਸੀ। ਸਰਦੀਆਂ ਦਾ ਮੌਸਮ ਸੀ, ਸਾਰੇ ਪਾਸੇ ਚਿੱਕੜ ਹੀ ਚਿੱਕੜ ਪਿਆ ਸੀ। ਧੁੰਦ ਹੌਲੀ-ਹੌਲੀ ਵੱਧ ਰਹੀ ਸੀ। ਮੀਂਹ ਨੇ ਚਾਰ ਦਿਨਾਂ ਤੋਂ ਲੋਕਾਂ ਨੂੰ ਘਰਾਂ ਅੰਦਰ ਬੰਦ ਕਰ ਰੱਖਿਆ ਸੀ। ਅੱਜ ਵੀ ਧੁੰਦ ਕਾਰਨ ਕਿਸੇ ਦਾ ਘਰੋਂ ਬਾਹਰ ਨਿਕਲਣ ਨੂੰ ਮਨ ਨਹੀਂ ਸੀ ਕਰ ਰਿਹਾ। ਪਰ ਜਿਨ੍ਹਾਂ ਦੇ ਘਰ ਦੇ ਪੀਪੇ ਖੜਕਣ ਲੱਗ ਪੈਣ, ਉਹਨਾਂ ਨੂੰ ਕਿੱਥੇ ਚੈਨ। ਮੱਖਣ ਪਹਿਲਾਂ ਬੱਚਿਆਂ ਦੇ ਖਿਡੌਣੇ ਵੇਚਦਾ ਸੀ, ਪਰ ਬੱਚਿਆਂ ਦੇ ਹੱਥਾਂ 'ਚ ਮੋਬਾਈਲ ਆਉਣ ਕਾਰਨ ਉਹ ਕੰਮ ਠੱਪ ਹੋ ਗਿਆ। ਬੱਚੇ ਹੁਣ ਖਿਡੌਣਿਆਂ ਵੱਲ ਦੇਖਣਾ ਵੀ ਪਸੰਦ ਨਹੀਂ ਕਰਦੇ ਸਨ ਤੇ ਮੱਖਣ ਨੇ ਆਪਣੇ ਪਿੰਡ ਦੇ ਲਾਗਲੇ ਪਿੰਡ ਸਬਜ਼ੀ ਵੇਚਣ ਦਾ ਧੰਦਾ ਤੋਰ ਲਿਆ। ਮੱਖਣ ਨੇ ਲੱਕੜਾਂ ਦੀ ਇੱਕ ਛੋਟੀ ਜਿਹੀ ਦੁਕਾਨ ਬਣਾ ਰੱਖੀ ਸੀ। ਉੱਪਰ ਮੀਂਹ ਕਣੀ ਤੋਂ ਤਰਪਾਲ ਪਾ ਰੱਖੀ। ਰੋਜ਼ ਸਵੇਰੇ ਉੱਠ ਕੇ ਨਿਤਨੇਮ ਦਾ ਪਾਠ ਕਰਦਾ ਤੇ ਫਿਰ ਗੁਰਦੁਆਰੇ ਜਾ ਕੇ ਮੱਥਾ ਟੇਕਣ ਤੋਂ ਬਾਅਦ ਕੋਈ ਵੀ ਕੰਮ ਸ਼ੁਰੂ ਕਰਦਾ। ਅੱਜ ਵੀ ਸਵੇਰੇ ਉੱਠ ਕੇ ਪਹਿਲਾਂ ਪਾਠ ਕੀਤਾ, ਫਿਰ ਗੁਰਦੁਆਰੇ ਜਾ ਕੇ ਮੱਥਾ ਟੇਕਿਆ। ਬਾਅਦ ਵਿੱਚ ਮੰਡੀ ਤੋਂ ਤਾਜ਼ੀਆਂ ਸਬਜ਼ੀਆਂ ਚੁੱਕ ਕੇ ਮੱਖਣ ਖੁਸ਼ੀ-ਖੁਸ਼ੀ ਆਪਣੀ ਲੋਰ ਵਿੱਚ ਗੀਤ ਗਾਉਂਦਾ, ਸਾਈਕਲ ਦੀਆਂ ਟੱਲੀਆਂ ਵਜਾਉਂਦਾ ਆਪਣੀ ਦੁਕਾਨ ਵੱਲ ਤੁਰ ਪਿਆ। ਪਰ ਜਦੋਂ ਉਹ ਦੁਕਾਨ 'ਤੇ ਪਹੁੰਚਿਆ ਤਾਂ ਉਸ ਦੇ ਬੁੱਲ੍ਹਾਂ 'ਤੇ ਚੁੱਪ ਛਾ ਗਈ ਤੇ ਖੁਸ਼ੀ ਉਦਾਸੀ ਵਿੱਚ ਬਦਲ ਗਈ। ਮੀਂਹ ਤੇ ਤੇਜ਼ ਹਨੇਰੀ ਕਾਰਨ ਉਸ ਦੀ ਲੱਕੜਾਂ ਨਾਲ ਬਣੀ ਦੁਕਾਨ ਢਹਿ ਢੇਰੀ ਹੋ ਚੁੱਕੀ ਸੀ। ਉਸਨੇ ਆਪਣਾ ਸਾਈਕਲ ਸਟੈਂਡ 'ਤੇ ਲਾਇਆ ਤੇ ਖੜ੍ਹ ਕੇ ਕਾਫ਼ੀ ਦੇਰ ਬਿਖਰੀਆਂ ਲੱਕੜਾਂ ਵੱਲ ਦੇਖਦਾ ਰਿਹਾ। ਚਾਰੇ ਪਾਸੇ ਧੁੰਦ ਹੋਰ ਗਹਿਰੀ ਹੁੰਦੀ ਜਾ ਰਹੀ ਸੀ। ਕੋਈ ਵਿਰਲਾ ਹੀ ਸੜਕ 'ਤੇ ਜਾ ਰਿਹਾ ਸੀ। ਪਿੰਡ ਦਾ ਇੱਕ ਬੰਦਾ ਉੱਥੋਂ ਲੰਘ ਰਿਹਾ ਸੀ। ਉਸ ਨੇ ਮੱਖਣ ਨੂੰ ਪੁੱਛਿਆ, "ਕੀ ਹੋਇਆ ਮੱਖਣਾ, ਬੜਾ ਉਦਾਸ ਜਿਹਾ ਲੱਗਦਾ ਹੈ?" ਮੱਖਣ ਨੇ ਕਿਹਾ, "ਕੁਛ ਨਹੀਂ ਮਿੱਤਰ ਪਿਆਰਿਆ, ਬਸ ਫਸਲ 'ਤੇ ਗੜੇਮਾਰ ਹੋ ਗਈ।" "ਹੈਂ, ਮੈਂ ਸਮਝਿਆ ਨਹੀਂ, ਤੇਰੇ ਕੋਲ ਕਿਹੜੀ ਫਸਲ ਹੈ?" ਮੱਖਣ ਨੇ ਜਵਾਬ ਦਿੱਤਾ, "ਇਹ ਦੁਕਾਨ ਹੀ ਮੇਰੀ ਫਸਲ ਹੈ। ਜਿਵੇਂ ਕਿਸਾਨ ਆਪਣੀ ਫਸਲ ਨੂੰ ਪੁੱਤਾਂ ਵਾਂਗ ਪਾਲਦਾ, ਉਵੇਂ ਹੀ ਮੈਂ ਵੀ ਆਪਣੀ ਦੁਕਾਨ ਨੂੰ ਪੁੱਤਾਂ ਵਾਂਗ ਰੱਖਿਆ ਸੀ। ਦੇਖ ਅੱਜ ਮੇਰਾ ਪੁੱਤ ਕਿਵੇਂ ਜ਼ਖਮੀ ਹੋਇਆ ਪਿਆ। ਉਹ ਕੋਈ ਨਾ, ਇਹ ਤਾਂ ਹੁਣ ਫੇਰ ਬਣ ਜੂ।" ਮੱਖਣ: ਬਣ ਤਾਂ ਸਭ ਕੁਝ ਜਾਂਦਾ ਮੱਘਰਾ, ਪਰ ਇਨ ਬਿਨ ਨਹੀਂ ਬਣਦਾ। ਇਨ ਬਿਨ ਨੂੰ ਕੀ ਆ, ਲੱਕੜਾਂ ਹੀ ਤਾਂ ਜੋੜਨੀਆਂ ਨੇ, ਹੋਰ ਕੀ ਮੰਤਰ ਪੜ੍ਹਨੇ। ਮੱਖਣ ਗੱਲਾਂ ਮੱਖਣ ਨੇ ਕਿਹਾ, ਗੱਲ ਮੰਤਰਾਂ ਦੀ ਨਹੀਂ ਜਾਂ ਫਿਰ ਲੱਕੜਾਂ ਜੋੜਨ ਦੀ ਨਹੀਂ ਮਿੱਤਰ ਪਿਆਰਿਆ, ਗੱਲ ਹੈ ਜਜ਼ਬਾਤਾਂ ਦੀ। ਖੈਰ ਰੱਬ ਦਾ ਸ਼ੁਕਰ ਹੈ ਕਿ ਕੋਈ ਵੱਡਾ ਨੁਕਸਾਨ ਨਹੀਂ ਹੋਇਆ। ਬਸ ਚਾਰ ਪੈਸੇ ਜੁੜ ਜਾਣ ਤਾਂ ਘਰ ਦੀਆਂ ਕੰਧਾਂ ਵੀ ਪੱਕੀਆਂ ਕਰਾ ਹੋਣ। ਹੁਣ ਤਾਂ ਵੀ ਛੱਤ ਵੀ ਮੀਂਹ ਪੈਣ 'ਤੇ ਆਪਣੇ ਜਾਂਦਿਆਂ ਨੂੰ ਰੋਂਦੀ ਰਹਿੰਦੀ। ਮੌ ਮੌਸਮ ਵਿਭਾਗ ਵਾਲਿਆਂ ਨੇ ਚੇਤਾਵਨੀ ਦੇ ਰੱਖੀ ਆ ਕਿ ਦੋ ਤਿੰਨ ਦਿਨ ਬਾਅਦ ਦੁਬਾਰਾ ਮੀਂਹ ਹਨੇਰੀ ਆਊ। ਮੱਖਣ: ਇਹ ਤਾਂ ਬੜਾ ਕੁਛ ਕਹਿੰਦੇ ਯਾਰ, ਇਹ ਤਾਂ ਰੱਬ ਹੀ ਜਾਣਦਾ ਕਦੋਂ ਕੀ ਹੋਣਾ, ਕੀ ਨਹੀਂ। ਐਵੇਂ ਲੋਕਾਂ ਨੂੰ ਡਰਾਈ ਜਾਂਦੇ ਨੇ। ਇੱਕ ਗੱਲ ਕਹਾਂ ਬਾਈ? ਦੋ ਕਹਿ ਯਾਰ। ਮੱਖਣ ਨੇ ਕਿਹਾ, ਜਿਹਦੇ ਘਰ ਵਿੱਚ ਲੂਣ ਦਾ ਡੱਬਾ ਵੀ ਮੁੱਕਿਆ ਹੋਵੇ ਨਾ, ਉਹਨੂੰ ਰਜਾਈ 'ਚ ਕੰਬਣੀ ਛਿੜਦੀ ਹੈ ਤੇ ਧੁੰਦ 'ਚ ਨਿੱਘ ਮਹਿਸੂਸ ਹੁੰਦਾ। ਫਿਰ ਮੱਖਣ ਬਿਖਰੀਆਂ ਹੋਈਆਂ ਲੱਕੜਾਂ ਇਕੱਠੀਆਂ ਕਰਨ ਲੱਗ ਪਿਆ। ਮੱਘਰ ਉਸ ਨੂੰ ਖੜ੍ਹਾ ਦੇਖਦਾ ਰਿਹਾ। ਮੱਘਰ ਨੇ ਕਿਹਾ, ਯਾਰ ਅੱਜ ਬਹੁਤ ਠੰਢ ਹੈ। ਮੱਖਣ ਨੇ ਇੱਕ ਖੰਭੀ ਖੜ੍ਹੀ ਕਰਦਿਆਂ ਕਿਹਾ, ਚਾਰ ਦਿਨ ਮਗਰੋਂ ਮੀਂਹ ਪੈ ਕੇ ਹਟਿਆ ਤੇ ਕਹਿੰਦੇ ਪਹਾੜਾਂ 'ਚ ਬਰਫ਼ ਵੀ ਪੈ ਪੈਣ ਲੱਗ ਪਈ। ਮੱਘਰ ਨੇ ਕਿਹਾ, "ਇਹ ਬਰਫ਼ ਪੈਣ ਕਰਕੇ ਕੁਝ ਜ਼ਿਆਦਾ ਏ।" "ਹੋ ਸਕਦਾ ਏ ਬਾਈ।" ਮੱਖਣ ਲੱਕੜਾਂ ਜੋੜ-ਜੋੜ ਕੇ ਦੁਕਾਨ ਬਣਾਈ ਗਿਆ ਤੇ ਨਾਲ ਹੀ ਮੱਘਰ ਨਾਲ ਗੱਲਾਂ ਮਾਰੀ ਗਿਆ। ਦੁਪਹਿਰ ਹੋਣ ਨੂੰ ਆ ਗਈ ਸੀ, ਪਰ ਨਾ ਤਾਂ ਸੂਰਜ ਆਇਆ, ਨਾ ਕੋਈ ਮੱਖਣ ਤੋਂ ਸਬਜ਼ੀ ਲੈਣ ਆਇਆ। ਮੱਘਰ ਵੀ ਗੱਲਾਂ ਬਾਤਾਂ ਮਾਰ ਕੇ ਚਲਾ ਗਿਆ। ਦਿਨ ਢਲਣ ਨੂੰ ਆ ਚੁੱਕਾ ਸੀ। ਮੱਖਣ ਨੇ ਦੁਕਾਨ ਤਾਂ ਮੁੜ ਖੋਲ੍ਹ ਲਈ, ਖੜ੍ਹੀ ਕਰ ਲਈ, ਪਰ ਕੋਈ ਗਾਹਕ ਹਾਲੇ ਤੱਕ ਨਹੀਂ ਬੋੜਿਆ। ਘਰ ਦੇ ਸੌਦੇ ਪੱਤੇ ਮੁੱਕੇ ਪਏ ਸਨ। ਸ਼ਾਮ ਦੇ ਪੰਜ ਵਜੇ ਤੱਕ ਜਦੋਂ ਕੋਈ ਗਾਹਕ ਨਾ ਆਇਆ ਤਾਂ ਮੱਖਣ ਨੇ ਸਬਜ਼ੀ ਮੁੜ ਸਾਈਕਲ 'ਤੇ ਰੱਖੀ ਤੇ ਪਿੰਡ ਵਿੱਚ ਫੇਰੀ ਲਾਉਣ ਤੁਰ ਪਿਆ। ਆਲੂ ਲੈ ਲਓ, ਪਿਆਜ਼ ਲੈ ਲਓ, ਲਸਣ ਲੈ ਲਓ, ਗਾਜਰ ਲੈ ਲਓ, ਮਟਰ ਲੈ ਲਓ, ਪਾਲਕ ਲੈ ਲਓ, ਟਮਾਟਰ ਲੈ ਲਓ, ਹਰੀਆਂ ਮਿਰਚਾਂ ਲੈ ਲਓ, ਕਹਿੰਦਾ ਹੋਇਆ ਉਹ ਪਿੰਡ ਵਿੱਚ ਘੁੰਮਣ ਲੱਗ ਪਿਆ। ਕਦੇ ਟੱਲੀਆਂ ਵਜਾਉਂਦਾ, ਕਦੇ ਹੋਕੇ ਲਾਉਂਦਾ। ਠੰਡ ਤੋਂ ਬੇਵਰ ਬੇਪਰਵਾਹ, ਚਿੱਕੜ ਨਾਲ ਲੱਥ-ਪੱਥ ਗਲੀਆਂ ਵਿੱਚ ਸਾਹੋ ਸਾਹੀ ਹੋਇਆ ਮੱਖਣ ਇਸ ਆਸ 'ਤੇ ਘੁੰਮ ਰਿਹਾ ਸੀ ਕਿ ਚਾਰ ਪੈਸੇ ਬਚ ਜਾਣ ਤਾਂ ਘਰੇ ਕੋਈ ਸੌਦਾ ਲੈ ਜਾਊਂ। ਜਦੋਂ ਸਾਰਾ ਪਿੰਡ ਗਾਹ ਕੇ ਵੀ ਕੁਛ ਨਾ ਬਣਿਆ ਤਾਂ ਮੱਖਣ ਨੇ ਉਸ ਪਿੰਡ ਦੇ ਇੱਕ ਬੰਦੇ ਨੂੰ ਪੁੱਛਿਆ, ਬਈ ਪਿੰਡ ਵਾਲੇ ਅੱਜ ਸਬਜ਼ੀ ਕਿਉਂ ਨਹੀਂ ਲੈ ਰਹੇ, ਜਦ ਕਿ ਅੱਜ ਤਾਂ ਮੈਂ ਚਾਰ ਦਿਨਾਂ ਮਗਰੋਂ ਆਇਆ। ਉਸ ਬੰਦੇ ਨੇ ਕਿਹਾ, ਤੈਨੂੰ ਨਹੀਂ ਪਤਾ ਬਾਈ? ਕੀ? ਮੱਖਣ ਨੇ ਪੁੱਛਿਆ। ਸਾਡੇ ਪਿੰਡ ਦੇ ਭਿੰਦੇ ਨੇ ਪਰਸੋਂ ਸਬਜ਼ੀ ਦੀ ਦੁਕਾਨ ਖੋਲ੍ਹੀ, ਪਰਸੋਂ ਦੇ ਸਭ ਉਸੇ ਤੋਂ ਸਬਜ਼ੀ ਲੈ ਰਹੇ ਨੇ। ਯਾਰ, ਡੀਲਰਾਂ ਨੂੰ ਕੀ ਲੋੜ ਪੈ ਗਈ ਸਬਜ਼ੀ ਵੇਚਣ ਦੀ? ਮੱਖਣ ਬੋਲਿਆ। ਯਾਰ ਬਸ ਯਾਰ, ਗਰੀਬ ਦੇ ਪੇਟ 'ਤੇ ਲੱਤ ਮਾਰਨੀ ਹੁੰਦੀ ਇਹਨਾਂ ਲੋਕਾਂ ਨੇ। ਇਹਨਾਂ ਦੇ ਹੱਥ ਕੜਾਹੀ ਦੇ ਦਿਓ ਤਾਂ ਵੀ ਇਹਨਾਂ ਦੀ ਅੱਖ ਦੂਜੇ ਦੀ ਕੌਲੀ 'ਤੇ ਰਹਿੰਦੀ। ਚੱਲ ਕੋਈ ਗੱਲ ਨਹੀਂ, ਸਭ ਆਪਣੇ ਕਰਮਾਂ ਦਾ ਖਾਂਦੇ ਨੇ। ਜਿੰਨਾ ਕੁ ਉਸਨੂੰ ਰੱਬ ਨੇ ਲਿਖਿਆ, ਓਨਾ ਉਸਨੂੰ ਮਿਲ ਜਾਣਾ ਤੇ ਮੇਰੇ ਕਰਮਾਂ ਦਾ ਮੈਨੂੰ ਮਿਲ ਜਾਣਾ। ਸਬਰ ਹੋਣਾ ਚਾਹੀਦਾ, ਲਾਲਚ ਤੇ ਈਰਖਾ ਨਹੀਂ। ਕਹਿ ਕੇ ਮੱਖਣ ਬਿਨਾਂ ਦੇਰ ਕੀਤੇ ਅਗਲੇ ਪਿੰਡ ਫੇਰੀ ਪਾਉਣ ਤੁਰ ਪਿਆ। ਅਗਲੇ ਪਿੰਡ ਵਿੱਚ ਘੁੰਮਣ 'ਤੇ ਵੀ ਜਦੋਂ ਮੱਖਣ ਦੀ ਕੋਈ ਸਬਜ਼ੀ ਨਾ ਵਿਕੀ ਤਾਂ ਉਹ ਬਹੁਤ ਉਦਾਸ ਹੋ ਗਿਆ, ਇੰਨਾ ਕਿ ਉਸਦੀਆਂ ਅੱਖਾਂ ਗਿੱਲੀਆਂ ਹੋ ਗਈਆਂ। ਜਦੋਂ ਉਹ ਉਦਾਸ ਚਿਹਰਾ ਲੈ ਕੇ ਮੁੜਨ ਲੱਗਾ ਤਾਂ ਉਸਨੂੰ ਕਿਸੇ ਨੇ ਆਵਾਜ਼ ਮਾਰੀ, ਵੇ ਭਾਈ, ਕੀ ਕੀ ਸਬਜ਼ੀ ਹੈ ਤੇਰੇ ਕੋਲ? ਮੱਖਣ ਦੀਆਂ ਅੱਖਾਂ ਇੱਕਦਮ ਚਮਕ ਉੱਠੀਆਂ। ਉਦਾਸੀ ਉਸਦੇ ਚਿਹਰੇ ਤੋਂ ਇੱਕਦਮ ਖੰਭ ਲਗਾ ਕੇ ਉੱਡ ਗਈ। ਉਸਨੇ ਪਿੱਛੇ ਮੁੜ ਕੇ ਦੇਖਿਆ ਤੇ ਆਖਿਆ, ਮਾਤਾ ਜੀ, ਲਸਣ ਹੈ, ਪਿਆਜ਼, ਆਲੂ, ਟਮਾਟਰ, ਗਾਜਰ, ਮਟਰ, ਪਾਲਕ ਤੇ ਹਰੀਆਂ ਮਿਰਚਾਂ ਤਾਜ਼ੀਆਂ ਨੇ। ਮਾਤਾ ਜੀ ਨੇ ਪੁੱਛਿਆ, ਆਲੂ, ਲਸਣ, ਪਿਆਜ਼, ਟਮਾਟਰ, ਮਿਰਚਾਂ, ਗਾਜਰਾਂ ਤੇ ਮਟਰ ਕਿਵੇਂ ਲਾਏ ਨੇ? ਮੱਖਣ ਨੇ ਸਾਰੀਆਂ ਸਬਜ਼ੀਆਂ ਦੀ ਕੀਮਤ ਦੱਸੀ, ਜੋ ਕਿ ਮਾਤਾ ਜੀ ਨੂੰ ਜਾਇਜ਼ ਤੇ ਸਸਤੀ ਲੱਗੀ। ਅਗਲੇ ਦਿਨ ਸਵੇਰੇ ਮਾਤਾ ਜੀ ਘਰੇ ਕੋਈ ਛੋਟਾ ਜਿਹਾ ਪ੍ਰੋਗਰਾਮ ਸੀ, ਇਸ ਕਰਕੇ ਮਾਤਾ ਜੀ ਨੇ ਪਾਲਕ ਨੂੰ ਛੱਡ ਕੇ ਬਾਕੀ ਸਾਰੀਆਂ ਸਬਜ਼ੀਆਂ ਲੈ ਲਈਆਂ ਤੇ ਇੱਕ ਵੀ ਰੁਪਈਆ ਘੱਟ ਵੱਧ ਨਹੀਂ ਕੀਤਾ। ਮੱਖਣ ਬਹੁਤ ਖੁਸ਼ ਸੀ। ਮਾਤਾ ਜੀ ਨੇ ਕਿਹਾ, ਰੱਬ ਦਾ ਸ਼ੁਕਰ ਹੈ ਭਾਈ ਕਿ ਤੂੰ ਆ ਗਿਆ, ਨਹੀਂ ਤਾਂ ਤੜਕੇ ਮੰਡੀ ਜਾਣਾ ਪੈਣਾ ਸੀ। ਹੁਣ ਇੱਕ ਅੱਧਾ ਦਿਨ ਛੱਡ ਕੇ ਸਾਡੇ ਪਿੰਡ ਫੇਰੀ ਲਾ ਜਾਇਆ ਕਰ। ਮੱਖਣ ਨੇ ਕਿਹਾ, ਜੀ ਮਾਤਾ ਜੀ। ਮੱਖਣ ਨੇ ਸਾਈਕਲ ਆਪਣੇ ਪਿੰਡ ਵੱਲ ਤੋਰ ਲਿਆ। ਜਿਵੇਂ ਸਵੇਰੇ ਘਰੋਂ ਗੀਤ ਗਾਉਂਦਾ, ਟੱਲੀਆਂ ਵਜਾਉਂਦਾ ਨਿਕਲਿਆ ਸੀ, ਉਹ ਖੁਸ਼ੀ ਉਸਦੇ ਚਿਹਰੇ 'ਤੇ ਹੁਣ ਸੀ। ਉਹ ਗੁਣਗੁਣਾਉਂਦਾ ਸੀ, ਵੇ ਸੁਣ ਮਿੱਟੀ ਦਿਆ ਜਾਇਆ ਵੇ, ਮਿੱਟੀ ਤੇਰਾ ਗੋਤ ਤੇ ਜਾਤ ਤਨਾ, ਨਾ ਪਾਪ ਕਮਾ ਰੱਬ ਦੇਖ ਰਿਹਾ, ਕਦੇ ਮਾਰ ਅੰਦਰ ਵੱਲ ਝਾਤ ਮਨਾ, ਹੱਥਾਂ ਨੂੰ ਮੰਦੇ ਕੰਮੋਂ ਰੋਕਣ ਲਈ ਸੱਚਾ ਰਾਹ ਦੱਸਦੀ ਕਿਤਾਬ ਫੜਾ, ਮਾੜੇ ਕਰਮਾਂ ਦਾ ਭਾਰ ਘਟ ਜਾਊ, ਤੂੰ ਸਹਾਰਾ ਰੱਬ ਦਾ ਨਾਮ ਬਣਾ।
ਗੀਤ ਗੁਣਗੁਣਾਉਂਦਾ ਹੋਇਆ ਮੱਖਣ ਆਪਣੇ ਪਿੰਡ ਪਹੁੰਚ ਗਿਆ। ਕਰਿਆਨੇ ਦੀ ਦੁਕਾਨ ਤੋਂ ਸੌਦਾ ਪੱਤਾ ਲੈ ਕੇ ਮੱਖਣ ਘਰ ਵੱਲ ਤੁਰ ਪਿਆ। ਜਦੋਂ ਉਹ ਘਰ ਪਹੁੰਚਿਆ ਤਾਂ ਉਸਦੀ ਘਰਵਾਲੀ ਚਰਨੋਂ ਨੇ ਕਿਹਾ, ਕੀ ਗੱਲ ਹੈ ਜੀ, ਅੱਜ ਬਹੁਤ ਖੁਸ਼ ਲੱਗ ਰਹੇ ਹੋ? ਉਸਦੀ ਧੀ ਕਾਕੋ ਤੇ ਮੁੰਡਾ ਰੋਨੀ ਵੀ ਪਾਪਾ ਆ ਗਿਆ, ਪਾਪਾ ਆ ਗਿਆ ਕਹਿੰਦੇ ਹੋਏ ਮੱਖਣ ਵੱਲ ਭੱਜ ਆਏ। ਮੱਖਣ ਨੇ ਦੋਵਾਂ ਨੂੰ ਘੁੱਟ ਕੇ ਜੱਫੀ ਪਾਈ ਅਤੇ ਉਹਨਾਂ ਦੇ ਮੱਥਿਆਂ ਨੂੰ ਚੁੰਮਿਆ। ਫਿਰ ਉਸਨੇ ਚਰਨੋਂ ਦੀ ਗੱਲ ਦਾ ਜਵਾਬ ਦਿੱਤਾ, ਅੱਜ ਰੱਬ ਦੀ ਮਿਹਰ ਸਦਕਾ ਸਾਰੀ ਸਬਜ਼ੀ ਵਿਕ ਗਈ। ਚਰਨੋਂ ਦੀ ਨਜ਼ਰ ਪਾਲਕ 'ਤੇ ਪਈ। ਉਸਨੇ ਮੱਖਣ ਨੂੰ ਪੁੱਛਿਆ, ਤੁਸੀਂ ਤਾਂ ਕਹਿ ਰਹੇ ਹੋ ਕਿ ਸਾਰੀ ਸਬਜ਼ੀ ਵਿਕ ਗਈ, ਫਿਰ ਆਹ ਕੀ ਹੈ? ਮੱਖਣ ਨੇ ਕਿਹਾ, ਬਸ ਪਾਲਕ ਹੀ ਰਹਿ ਗਈ, ਬਾਕੀ ਸਭ ਕੁਝ ਵਿਕ ਗਿਆ। ਕਾਕੋ ਨੇ ਪੁੱਛਿਆ, ਪਾਪੇ ਸਾਡੇ ਜੋਗਾ ਕੀ ਲੈ ਕੇ ਆਇਆ? ਮੱਖਣ ਨੇ ਕਾਕੋ ਦੇ ਸਿਰ 'ਤੇ ਹੱਥ ਫੇਰਦੇ ਹੋਏ ਕਿਹਾ, ਆਪਣੇ ਸ਼ੇਰ ਬੱਚਿਆਂ ਲਈ ਮੈਂ ਗੱਚਕ ਲੈ ਕੇ ਆਇਆ। ਰੋਨੀ ਬੋਲਿਆ, ਹੂੰ, ਕਿੱਥੇ ਹੈ ਪਾਪਾ ਗੱਚਕ? ਮੱਖਣ ਨੇ ਆਪਣੇ ਝੋਲੇ 'ਚੋਂ ਗੱਚਕਾਂ ਦਾ ਪੈਕਟ ਰੋਨੀ ਹੱਥ ਫੜਾ ਕੇ ਕਿਹਾ, ਆ ਲਓ ਚੱਕੋ ਦੋ ਫੱਟੇ। ਬੱਚੇ ਗੱਚਕ ਖਾਣ ਲੱਗ ਪਏ ਤੇ ਮੱਖਣ ਖਾਲੀ ਪਏ ਡੱਬਿਆਂ ਵਿੱਚ ਮਸਾਲੇ ਪਾਉਣ ਲੱਗ ਪਿਆ ਤੇ ਸੋਚ ਰਿਹਾ ਸੀ, ਮਾਤਾ ਜੀ ਨੇ ਸਹੀ ਕਿਹਾ ਸੀ ਕਿ ਰੱਬ ਦਾ ਸ਼ੁਕਰ ਹੈ, ਸ਼ੁਕਰੀਆ ਕਰਨਾ ਬਣਦਾ ਵੀ ਹੈ, ਕਿਉਂਕਿ ਮੇਰਾ ਨੁਕਸਾਨ ਹੋਣੋਂ ਬਚ ਗਿਆ ਤੇ ਮਾਤਾ ਜੀ ਹੋਰਾਂ ਦਾ ਫਾਇਦਾ ਹੋ ਗਿਆ। ਬਸ ਮਾਲਕਾ ਇਸੇ ਤਰ੍ਹਾਂ ਹੀ ਸਿਰ 'ਤੇ ਮਿਹਰ ਭਰਿਆ ਹੱਥ ਰੱਖੀਂ, ਕਦੇ ਡੁੱਬਣ ਨਾ ਦੇਈਂ। ਉਸ ਨੂੰ ਸੋਚਾਂ ਵਿੱਚ ਡੁੱਬਿਆ ਦੇਖ ਕੇ ਚਰਨੋਂ ਨੇ ਪੁੱਛਿਆ, ਕੀ ਸੋਚ ਰਹੇ ਹੋ ਜੀ? ਸੋਚਣਾ ਤਾਂ ਕੀ ਹੈ, ਮੈਂ ਕਦੇ-ਕਦੇ ਬਹੁਤ ਹੈਰਾਨ ਹੁੰਨਾ ਕਿ ਰੱਬ ਦੀਆਂ ਦਿੱਤੀਆਂ ਬਹੁਤ ਬਖਸ਼ਿਸ਼ਾਂ ਨੇ ਸਾਡੇ ਕੋਲ ਉਸ ਦਾ ਸ਼ੁਕਰਾਨਾ ਕਰਨ ਲਈ, ਪਰ ਅਸੀਂ ਕਦੇ ਸੰਤੁਸ਼ਟ ਨਹੀਂ ਹੁੰਦੇ। ਹਮੇਸ਼ਾ ਜ਼ਿਆਦਾ ਤੋਂ ਜ਼ਿਆਦਾ ਦੀ ਭਾਲ ਵਿੱਚ ਰਹਿੰਦੇ ਹਾਂ ਤੇ ਨਾ ਸ਼ੁਕਰੇ ਬਣੇ ਹੋਏ ਹਾਂ। ਮੱਖਣ ਨੇ ਆਖਿਆ। ਚਰਨੋਂ ਬੋਲੀ, ਜਿਸ ਇਨਸਾਨ ਨੂੰ ਸਬਰ ਤੇ ਸ਼ੁਕਰ ਕਰਨਾ ਆ ਗਿਆ, ਉਸ ਇਨਸਾਨ ਦੇ ਦੁੱਖ ਤਕਲੀਫ ਨੇੜੇ ਨਹੀਂ ਆਉਂਦੇ। ਕਈ ਇਸੇ ਵਿੱਚ ਉਲਝੇ ਰਹਿੰਦੇ ਨੇ ਕਿ ਇਹ ਜੱਗ ਮਿੱਠਾ ਅਗਲਾ ਕਿਹਨੇ ਡਿੱਠਾ, ਤੇ ਫਿਰ ਢਲਦੀ ਉਮਰੇ ਪਛਤਾਉਂਦੇ ਨੇ। ਮੱਖਣ ਨੇ ਕਿਹਾ, ਸਹੀ ਕਿਹਾ, ਮੈਂ ਤਾਂ ਆਪਣੇ ਸਰੀਰ ਨੂੰ ਦੇਖ ਕੇ ਵੀ ਬਹੁਤ ਹੈਰਾਨ ਹੁੰਦਾ। ਬਹੁਤ ਚੀਜ਼ਾਂ ਨੇ ਛੋਟੀਆਂ ਵੱਡੀਆਂ ਧਰਤੀ 'ਤੇ, ਜਿਨ੍ਹਾਂ ਨੂੰ ਦੇਖ ਕੇ ਅੱਖਾਂ ਅੱਡੀਆਂ ਅੱਡੀਆਂ ਰਹਿ ਜਾਂਦੀਆਂ ਨੇ। ਆਪਣੇ ਸਰੀਰ ਨੂੰ ਹੀ ਜੇ ਅਸੀਂ ਗੌਰ ਨਾਲ ਦੇਖਾਂਗੇ ਤਾਂ ਸੋਚਣ ਲਈ ਮਜਬੂਰ ਹੋ ਜਾਵਾਂਗੇ, ਰੱਬ ਨੇ ਕਿੰਨੇ ਅਨੋਖੇ ਤੇ ਸੋਹਣੇ ਢੰਗ ਨਾਲ ਘੜਿਆ ਇਸ ਬਣਤਰ ਨੂੰ। ਖੈਰ, ਉਸ ਵਾਸਤੇ ਤਾਂ ਕੁਝ ਵੀ ਰਚਨਾ ਕੋਈ ਵੱਡੀ ਗੱਲ ਨਹੀਂ। ਚਰਨੋਂ ਨੇ ਕਿਹਾ, ਹਾਂਜੀ, ਚਲੋ ਮੈਂ ਰੋਟੀ ਬਣਾ ਦਿੰਦੀ ਹਾਂ, ਤੁਸੀਂ ਤਿੰਨੋਂ ਜਾਣੇ ਨਾਲ ਦੀ ਨਾਲ ਗਰਮ-ਗਰਮ ਖਾ ਲਓ। ਮੱਖਣ ਨੇ ਕਿਹਾ, ਜੋ ਹੁਕਮ ਰਾਣੀ ਸਾਹਿਬਾ। ਫਿਰ ਚਰਨੋਂ ਰੋਟੀ ਬਣਾਉਣ ਲੱਗ ਪਈ ਤੇ ਮੱਖਣ ਸਿੰਘ ਤੇ ਬੱਚੇ ਖਾਣ ਲੱਗ ਪਏ। ਫਿਰ ਰੋਟੀ ਪਕਾ ਕੇ ਚਰਨੋਂ ਨੇ ਵੀ ਰੋਟੀ ਖਾਧੀ ਤੇ ਫਿਰ ਸਭ ਸੌ ਗਏ। ਅਗਲੇ ਦਿਨ ਮੱਖਣ ਦੁਕਾਨ 'ਤੇ ਜਾਣ ਦੀ ਬਜਾਏ ਪਿੰਡ-ਪਿੰਡ ਫੇਰੀ ਲਾਉਣ ਤੁਰ ਪਿਆ। ਦੋ ਤਿੰਨ ਦਿਨ ਪਿੰਡਾਂ ਵਿੱਚ ਹੀ ਉਸ ਦੀਆਂ ਸਾਰੀਆਂ ਸਬਜ਼ੀਆਂ ਵਿਕ ਗਈਆਂ। ਉਹ ਇੱਕ ਵਜੇ ਦੇ ਕਰੀਬ ਘਰ ਪਰਤਣ ਜੋਗਾ ਹੋ ਗਿਆ। ਅੱਜ ਮੱਖਣ ਬਹੁਤ ਖੁਸ਼ ਸੀ। ਉਸ ਨੇ ਰਸਤੇ ਵਿੱਚ ਆਉਂਦੇ ਹੋਏ ਫੈਸਲਾ ਕੀਤਾ, ਹੁਣ ਉਹ ਫੇਰੀ ਹੀ ਲਾਇਆ ਕਰੇਗਾ। ਘਰ ਪਹੁੰਚਿਆ ਤਾਂ ਚਰਨੋਂ ਨੇ ਪੁੱਛਿਆ, ਅੱਜ ਇੰਨੀ ਛੇਤੀ ਕਿਵੇਂ ਆ ਗਏ? ਮੱਖਣ ਨੇ ਕਿਹਾ, ਉਹ ਜੀਣ ਜੋਗੀਏ, ਰੱਬ ਦਾ ਸ਼ੁਕਰ ਮਨਾ ਕੇ ਜਲਦੀ ਆ ਗਿਆ। ਅੱਜ ਮੈਂ ਦੁਕਾਨ 'ਤੇ ਨਹੀਂ ਗਿਆ, ਮੈਂ ਪਿੰਡਾਂ ਵਿੱਚ ਫੇਰੀ ਲਾਉਣ ਗਿਆ ਸੀ। ਦੁਕਾਨ 'ਤੇ ਸਾਰਾ ਦਿਨ ਬੈਠੇ ਰਹਿਣ ਨਾਲੋਂ ਵੀ ਇੰਨੀ ਕਮਾਈ ਨਹੀਂ ਹੁੰਦੀ ਜਿੰਨੀ ਅੱਜ ਹੋਈ। ਇਹ ਤਾਂ ਬਹੁਤ ਵਧੀਆ ਕੀਤਾ ਤੁਸੀਂ, ਚਰਨੋਂ ਨੇ ਆਖਿਆ। ਮੱਖਣ ਬੋਲਿਆ, ਬਸ ਇਸੇ ਤਰ੍ਹਾਂ ਵਾਹਿਗੁਰੂ ਦੀ ਮਿਹਨਤ ਵਿੱਚ ਬਰਕਤ ਪਾਉਂਦੇ ਰਹਿਣ ਤਾਂ ਆਪਣੀ ਗਰੀਬੀ ਖਤਮ ਹੋ ਜਾਵੇਗੀ। ਆਪਣੇ ਘਰ ਦੀ ਛੱਤ ਚੋਣੋਂ ਵੀ ਬੰਦ ਕਰ ਦੇਵੇਗੀ। ਚਰਨੋਂ ਨੇ ਕਿਹਾ, ਤੁਹਾਡੇ ਮੂੰਹ ਵਿੱਚ ਘਿਓ ਸ਼ੱਕਰ, ਬਸ ਕੰਮ ਤੇ ਮੌਸਮ ਦੀ ਮਾਰ ਨਾ ਪਵੇ ਤੇ ਅਸੀਂ ਵੀ ਥੋੜ੍ਹੇ ਸੌਖੇ ਹੋਈਏ। ਮੱਖਣ ਨੇ ਕਿਹਾ, ਹੁਣ ਵੀ ਸੌਖੇ ਹੀ ਹਾਂ, ਉਹਨਾਂ ਦਾ ਸੋਚ ਜਿਨ੍ਹਾਂ ਕੋਲ ਬਦਲਣ ਲਈ ਕੱਪੜੇ ਨਹੀਂ, ਖਾਣ ਲਈ ਰੋਟੀ ਨਹੀਂ, ਪੀਣ ਲਈ ਸਾਫ਼ ਪਾਣੀ ਨਹੀਂ, ਸਿਰ ਢੱਕਣ ਲਈ ਛੱਤ ਨਹੀਂ। ਜਿਨ੍ਹਾਂ ਕੋਲ ਹੱਥ ਪੈਰ ਤੱਕ ਨਹੀਂ, ਉਹ ਵੀ ਬਥੇਰੇ ਖੁਸ਼ ਰਹਿੰਦੇ ਨੇ। ਪੀੜਾਂ ਵਿੱਚੋਂ ਖੁਸ਼ੀ ਦਾ ਇੱਕ ਕਿਣਕਾ ਲੱਭ ਕੇ ਉਸ ਨੂੰ ਮਾਣਨਾ ਹੀ ਤਾਂ ਜ਼ਿੰਦਗੀ ਹੈ। ਦਿਲੋਂ ਦਿਮਾਗ 'ਤੇ ਇੱਛਾਵਾਂ ਦਾ ਬੋਝ ਲੱਦ ਕੇ ਬੰਦਾ ਜਲਦੀ ਦਮ ਤੋੜ ਦਿੰਦਾ। ਚਰਨੋਂ ਬੋਲੀ, ਬਿਲਕੁਲ ਦਰੁਸਤ ਆਖਿਆ ਤੁਸਾਂ। ਚਲੋ ਰੋਟੀ ਬਣਾ ਦੇਵਾਂ, ਟਾਈਮ ਵੀ ਹੋ ਗਿਆ, ਮੈਂ ਵੀ ਥੋੜ੍ਹਾ ਆਰਾਮ ਕਰ ਲਵਾਂ, ਮੱਖਣ ਨੇ ਆਖਿਆ। ਫਿਰ ਚਰਨੋਂ ਰੋਟੀ ਬਣਾਉਣ ਰਸੋਈ ਵਿੱਚ ਚਲੀ ਗਈ ਤੇ ਮੱਖਣ ਮੰਜੇ ਉੱਤੇ ਲੇਟ ਗਿਆ। ਉਹ ਮਨ ਵਿੱਚ ਸੋਚਣ ਲੱਗ ਪਿਆ, ਮੌਸਮ ਵੀ ਅਜੀਬ ਸ਼ੈ ਨੇ, ਕਿਸੇ ਲਈ ਤਿਉਹਾਰ, ਕਿਸੇ ਲਈ ਵਕਤ ਦੀ ਮਾਰ ਬਣ ਕੇ ਆਉਂਦੇ ਨੇ। ਮੀਂਹ ਹੀ ਦੇਖ ਲਵੋ, ਕਿਸੇ ਲਈ ਸੁਹਾਵਣਾ ਮੌਸਮ ਹੋ ਜਾਂਦਾ ਏ, ਕਿਸੇ 'ਤੇ ਦਰਦਾਂ ਦਾ ਬੱਦਲ ਫਟ ਜਾਂਦਾ ਏ। ਖੈਰ, ਜਿਵੇਂ ਮਾਲਕ ਦੀ ਮਰਜ਼ੀ। ਫਿਰ ਚਰਨੋਂ ਰੋਟੀ ਲੈ ਆਈ। ਮੱਖਣ ਨੇ ਰੋਟੀ ਖਾਈ ਤੇ ਥੋੜ੍ਹੀ ਦੇਰ ਬਾਅਦ ਨਿਆਣੇ ਵੀ ਖੇਡ ਕੇ ਘਰ ਵਾਪਸ ਆ ਗਏ। ਮੱਖਣ ਨੇ ਰੋਨੀ ਨੂੰ ਆਪਣੇ ਕੋਲ ਬੁਲਾਇਆ ਅਤੇ ਫਿਰ ਉਸਨੇ ਪਿਆਰ ਨਾਲ ਰੋਨੀ ਦਾ ਕੰਨ ਮਰੋੜਦੇ ਹੋਏ ਕਿਹਾ, ਇੰਨੀ ਠੰਡ ਵਿੱਚ ਕਿੱਥੇ ਗੋਟੇ ਚੁਗਦੇ ਫਿਰਦੇ ਸੀ, ਸੁੱਖੀ ਸਾਂਦੀ ਰੋਟੀ ਨਹੀਂ ਪਚਦੀ, ਫਿਰ ਬਿਮਾਰ ਹੋ ਕੇ ਪੈ ਜਾਂਦੇ ਹੋ। ਕਾਕੋ ਬੋਲੀ, ਪਾਪੇ ਅਸੀਂ ਬਾਹਰ ਨਹੀਂ ਘੁੰਮ ਰਹੇ ਸੀ, ਅਸੀਂ ਤਾਂ ਸੱਤੀ ਦੇ ਘਰ ਗਏ ਸੀ, ਉਹਨਾਂ ਦੇ ਘਰ ਵਿੱਚ ਹੀ ਖੇਡ ਰਹੇ ਸੀ। ਮੱਖਣ ਨੇ ਕਾਕੋ ਨੂੰ ਗੋਦ ਵਿੱਚ ਚੁੱਕਿਆ ਤੇ ਕਿਹਾ, ਮੇਰੀ ਕਾਕੋ ਨੂੰ ਠੰਡ ਲੱਗ ਗਈ ਤਾਂ ਕੌਣ ਜ਼ਿੰਮੇਵਾਰ ਹੋਊ? ਕਾਕੋ ਤੇ ਰੋਨੀ ਸੋਚਾਂ ਵਿੱਚ ਪੈ ਗਏ। ਮੱਖਣ ਨੇ ਹੱਸ ਕੇ ਕਿਹਾ, ਉਹ ਬਹੁਤੇ ਸਿਆਣੇ ਹੋ, ਬਹੁਤਾ ਨਾ ਸੋਚੋ, ਰੋਟੀ ਖਾਓ ਤੇ ਰਜਾਈਆਂ 'ਚ ਲੁਕ ਜਾਓ। ਦੋਵੇਂ ਬੱਚੇ ਮੁਸਕਰਾਏ ਤੇ ਚਰਨੋਂ ਕੋਲ ਬਹਿ ਕੇ ਰੋਟੀ ਖਾਣ ਲੱਗ ਪਏ। ਮੱਖਣ ਜਦੋਂ ਪੈਣ ਲੱਗਿਆ ਤਾਂ ਉਸ ਦੀ ਨਜ਼ਰ ਆਪਣੇ ਸੱਜੇ ਪੈਰ ਦੇ ਗਿੱਟੇ 'ਤੇ ਪਈ। ਗਿੱਟੇ 'ਤੇ ਇੱਕ ਛੋਟੀ ਜਿਹੀ ਫਿੰਸੀ ਹੋ ਗਈ ਸੀ। ਮੱਖਣ ਥੋੜ੍ਹਾ ਮੁਸਕਰਾਇਆ ਤੇ ਬੋਲਿਆ, ਓਹੋ, ਮੈਂ ਸੋਚਿਆ ਪਤਾ ਨਹੀਂ ਕੀ ਹੋ ਗਿਆ, ਇਸ ਫਿੰਸੀ ਕਰਕੇ ਜੁੱਤੀ ਲੱਗ ਰਹੀ ਸੀ। ਚਰਨੋਂ ਨੇ ਮੱਖਣ ਨੂੰ ਇਕੱਲੇ ਨੂੰ ਬੜਬੜਾਉਂਦੇ ਸੁਣਿਆ। ਉਸਨੇ ਰਸੋਈ 'ਚੋਂ ਪੁੱਛਿਆ, ਕੀ ਹੋ ਗਿਆ ਜੀ? ਉਹ ਕੁਛ ਨਹੀਂ, ਇੱਕ ਛੋਟੀ ਜਿਹੀ ਫਿੰਸੀ ਹੋ ਗਈ ਪੈਰ 'ਤੇ, ਜੁੱਤੀ ਲੱਗਦੀ ਸੀ ਅੱਜ ਇਸ 'ਤੇ। ਮੈਂ ਪਹਿਲਾਂ ਸੋਚ ਹੀ ਗਿਆ ਕਿ ਜੁੱਤੀ 'ਚ ਕੁਛ ਹੋਵੇਗਾ ਨਾ, ਪਰ ਹੁਣ ਫਿੰਸੀ 'ਤੇ ਨਜ਼ਰ ਪਈ, ਮੱਖਣ ਬੋਲਿਆ। ਚਰਨੋਂ ਬੋਲੀ, ਇੱਕ ਵਾਰ ਡਾਕਟਰ ਨੂੰ ਦਿਖਾ ਆਉਂਦੇ ਜਾਂ ਕੋਈ ਟਿਊਬ ਲਗਾ ਲੈਂਦੇ। ਮੱਖਣ ਬੋਲਿਆ, ਉਹ ਨਹੀਂ ਨਹੀਂ, ਇਹ ਤਾਂ ਤੁਰਦੇ ਫਿਰਦੇ ਠੀਕ ਹੋ ਜਾਣੀ, ਫਿੰਸੀਆਂ ਤਾਂ ਹੁੰਦੀਆਂ ਰਹਿੰਦੀਆਂ। ਚਰਨੋਂ ਬੋਲੀ, ਜਿਵੇਂ ਤੁਹਾਨੂੰ ਠੀਕ ਲੱਗੇ। ਮੱਖਣ ਨੇ ਕਿਹਾ, ਹੂੰ। ਮੱਖਣ ਨੂੰ ਨਹੀਂ ਪਤਾ ਸੀ ਕਿ ਕਦੇ-ਕਦੇ ਜਿਨ੍ਹਾਂ ਨੂੰ ਅਸੀਂ ਛੋਟੀ-ਮੋਟੀ ਬਿਮਾਰੀ ਸਮਝ ਕੇ ਛੱਡ ਦਿੰਦੇ ਹਾਂ, ਉਹੀ ਇੱਕ ਭਿਆਨਕ ਬਿਮਾਰੀ ਦਾ ਰੂਪ ਧਾਰ ਕੇ ਸਰੀਰ ਨੂੰ ਨਕਾਰਾ ਕਰ ਛੱਡਦੀਆਂ। ਕੁਝ ਦਿਨ ਮੱਖਣ ਆਪਣੇ ਪਿੰਡ-ਪਿੰਡ ਜਾ ਕੇ ਫੇਰੀ ਲਾਉਂਦਾ ਰਿਹਾ ਤੇ ਉਸਦੇ ਪੈਰ ਦੀ ਫਿੰਸੀ ਵੀ ਥੋੜ੍ਹੀ ਵੱਡੀ ਹੁੰਦੀ ਗਈ। ਇੱਕ ਦਿਨ ਉਹ ਸ਼ਾਮ ਵੇਲੇ ਘਰ ਜਾ ਰਿਹਾ ਸੀ ਕਿ ਰਸਤੇ ਵਿੱਚ ਉਸਦੀ ਫਿੰਸੀ ਫੁੱਟ ਗਈ। ਉਸ ਵਿੱਚੋਂ ਲਹੂ ਵਗਣ ਲੱਗ ਪਿਆ। ਮੱਖਣ ਨੇ ਉਸ ਵੱਲ ਬਹੁਤਾ ਧਿਆਨ ਨਾ ਦਿੱਤਾ ਤੇ ਗੀਤ ਗਾਉਂਦਾ ਹੋਇਆ ਅੱਗੇ ਵਧਦਾ ਗਿਆ। ਜਦੋਂ ਉਹ ਘਰ ਪਹੁੰਚਿਆ ਤੇ ਚਰਨੋਂ ਉਸਦਾ ਪੈਰ, ਜੋ ਕਿ ਖੂਨ ਨਾਲ ਲੱਥ ਲਿਬੜਿਆ ਹੋਇਆ ਸੀ, ਦੇਖ ਕੇ ਘਬਰਾ ਗਈ। ਚਰਨੋਂ ਬੋਲੀ, ਜੀ ਆਹ ਕੀ ਕਰਾ ਲਿਆ ਏ ਪੈਰ 'ਤੇ? ਉਹ ਕੁਛ ਨਹੀਂ, ਉਹ ਜਿਹੜੀ ਫਿੰਸੀ ਹੋ ਰੱਖੀ ਸੀ ਉਹ ਫੁੱਟ ਗਈ, ਮੱਖਣ ਨੇ ਜਵਾਬ ਦਿੱਤਾ। ਚਰਨੋਂ ਬੋਲੀ, ਫਿਰ ਵੀ ਇੰਨਾ ਖੂਨ? ਮੱਖਣ ਨੇ ਮਜ਼ਾਕੀਆ ਲਹਿਜੇ ਵਿੱਚ ਕਿਹਾ, ਹੁਣ ਜਿਸ ਦੀ ਘਰਵਾਲੀ ਲੜਦੀ ਨਹੀਂ, ਕੋਈ ਡਿਮਾਂਡ ਨਹੀਂ ਕਰਦੀ, ਉਸ 'ਚ ਇੰਨਾ ਖੂਨ ਤਾਂ ਹੋਊਗਾ ਹੀ। ਚਰਨੋਂ ਨੇ ਕਿਹਾ, ਬਸ ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ ਤੁਹਾਡੇ ਤੋਂ। ਮੱਖਣ ਬੋਲਿਆ, ਇੱਕ ਦਿਨ ਐਸਾ ਆਊਗਾ ਜਦ ਤੂੰ ਕੋਈ ਚੀਜ਼ ਬਾਰੇ ਸੋਚੇਂਗੀ ਹੀ ਸੋਚਿਆ ਹੀ ਕਰੂੰਗੀ ਤੇ ਮੈਂ ਤੇਰੇ ਅੱਗੇ ਉਹ ਚੀਜ਼ ਪੇਸ਼ ਕਰ ਦਿਆ ਕਰਨੀ। ਚੰਨੋ ਨੇ ਕਿਹਾ, ਬਸ ਬਸ, ਬਹੁਤਾ ਨਾ ਉੱਡੋ। ਪੈਰ ਧੋ ਕੇ ਇਸ 'ਤੇ ਲੀਰ ਬੰਨ੍ਹ ਲਓ, ਮੈਂ ਦਿੰਦੀ ਹਾਂ ਲੀਰ। ਜਿਵੇਂ ਤੇਰਾ ਹੁਕਮ, ਮੱਖਣ ਨੇ ਕਿਹਾ। ਫਿਰ ਚੰਨੋ ਨੇ ਮੱਖਣ ਨੂੰ ਗਰਮ ਪਾਣੀ ਦਿੱਤਾ ਤੇ ਮੱਖਣ ਨੇ ਆਪਣਾ ਹੱਥ ਮੂੰਹ ਧੋਇਆ ਤੇ ਫਿਰ ਪੈਰ ਤੋਂ ਖੂਨ ਸਾਫ਼ ਕੀਤਾ। ਫਿਰ ਚੰਨੋ ਨੇ ਉਸਨੂੰ ਕਿਸੇ ਪੁਰਾਣੇ ਕੱਪੜੇ 'ਚੋਂ ਲੀਰ ਫੜ ਕੇ ਦਿੱਤੀ। ਫਿਰ ਰੋਜ਼ ਮੱਖਣ ਪੈਰ 'ਤੇ ਲੀਰ ਬੰਨ੍ਹਣ ਲੱਗ ਪਿਆ। ਲੀਰ ਬੰਨ੍ਹ ਕੇ ਉਸਨੂੰ ਸਾਰਾ ਦਿਨ ਆਰਾਮਦਾਈ ਰਹਿੰਦੀ ਸੀ। ਫਿੰਸੀ ਵਾਲੀ ਜਗ੍ਹਾ ਜੁੱਤੀ ਨਹੀਂ ਚੁੱਭਦੀ ਸੀ। ਥੋੜ੍ਹੇ ਦਿਨ ਬਾਅਦ ਫਿੰਸੀ ਵਾਲੀ ਜਗ੍ਹਾ 'ਤੇ ਸੁੱਕੜੀ ਆ ਗਈ, ਮਾਸ ਸਖਤ ਹੋ ਗਿਆ। ਫਿਰ ਉਸਨੇ ਲੀਰ ਬੰਨ੍ਹਣੀ ਬੰਦ ਕਰ ਦਿੱਤੀ, ਪਰ ਜੁੱਤੀ ਫਿਰ ਵੀ ਲੱਗਦੀ ਸੀ। ਕੰਮ ਵਧੀਆ ਚੱਲ ਰਿਹਾ ਸੀ, ਪਰ ਉਸਦੇ ਪੈਰ ਦੀ ਮੱਤ ਵੱਜੀ ਰਹਿੰਦੀ ਸੀ। ਇੱਕ ਦਿਨ ਬਲੇਡ ਨਾਲ ਮੱਖਣ ਨਹੁੰ ਕੱਟ ਰਿਹਾ ਸੀ। ਉਸਦੀ ਨਜ਼ਰ ਫਿੰਸੀ ਵਾਲੀ ਜਗ੍ਹਾ 'ਤੇ ਪਈ। ਉਸਨੇ ਬਾਹਰ ਨੂੰ ਆ ਰਹੇ ਸੁੱਕੇ ਮਾਸ ਨੂੰ ਬਲੇਡ ਨਾਲ ਛਿੱਲ ਛੱਡਿਆ, ਜਿਸ ਨਾਲ ਉਸਨੂੰ ਬਹੁਤ ਦਰਦ ਹੋਇਆ ਤੇ ਖੂਨ ਵੀ ਵਗਿਆ। ਉਸਨੇ ਉਸ ਦੇ ਨਾਲ ਦੀ ਨਾਲ ਲੀਰ ਬੰਨ੍ਹ ਦਿੱਤੀ, ਪਰ ਖੂਨ ਲੀਰ ਤੋਂ ਵੀ ਬਾਹਰ ਆ ਗਿਆ। ਉਹ ਤੁਰੰਤ ਡਾਕਟਰ ਕੋਲ ਗਿਆ ਤੇ ਡਾਕਟਰ ਨੇ ਪੱਟੀ ਕੀਤੀ ਤੇ ਕੁਝ ਦਵਾਈਆਂ ਦੇ ਦਿੱਤੀਆਂ। ਗਰਮੀਆਂ ਨਜ਼ਦੀਕ ਆ ਰਹੀਆਂ ਸਨ। ਮੱਖਣ ਦੇ ਪੈਰ ਵਿੱਚ ਦਰਦ ਰਹਿਣ ਲੱਗ ਪਿਆ ਤੇ ਇਨਫੈਕਸ਼ਨ ਕਾਰਨ ਅੱਗੇ ਤੋਂ ਅੱਗੇ ਗਲਣ ਲੱਗ ਪਿਆ। ਫੇਰੀਆਂ ਲਾ ਕੇ ਜੋ ਚਾਰ ਪੈਸੇ ਜੋੜੇ ਸਨ, ਉਹ ਮੱਖਣ ਦੇ ਪੈਰ 'ਤੇ ਲੱਗਣੇ ਸ਼ੁਰੂ ਹੋ ਗਏ। ਜਦੋਂ ਪਿੰਡਾਂ ਵਾਲੇ ਡਾਕਟਰਾਂ ਦੇ ਹੱਥ ਕੁਛ ਨਾ ਹੱਥ ਵੱਸ ਨਾ ਰਿਹਾ, ਉਹਨਾਂ ਨੇ ਮੱਖਣ ਨੂੰ ਹਸਪਤਾਲ ਜਾਣ ਦੀ ਸਲਾਹ ਦਿੱਤੀ। ਜਦੋਂ ਮੱਖਣ ਹਸਪਤਾਲ ਗਿਆ, ਉਦੋਂ ਤੱਕ ਪੈਰ ਕਾਫੀ ਗਲ ਚੁੱਕਿਆ ਸੀ। ਡਾਕਟਰ ਨੇ ਕਿਹਾ ਕਿ ਪੈਰ ਵੱਢਣਾ ਪਵੇਗਾ, ਨਹੀਂ ਤਾਂ ਇਨਫੈਕਸ਼ਨ ਅੱਗੇ ਵੀ ਫੈਲ ਸਕਦੀ। ਪਹਿਲਾਂ ਤਾਂ ਕੰਮ ਧੰਦੇ ਦਾ ਸੋਚ ਕੇ ਮੱਖਣ ਰਾਜ਼ੀ ਨਾ ਹੋਇਆ, ਪਰ ਚੰਨੋ ਦੇ ਵਾਰ-ਵਾਰ ਕਹਿਣ 'ਤੇ ਮੱਖਣ ਮੰਨ ਗਿਆ। ਡਾਕਟਰ ਨੇ ਆਪਰੇਸ਼ਨ ਕਰਕੇ ਮੱਖਣ ਦਾ ਪੈਰ ਲੱਤ ਤੋਂ ਅਲੱਗ ਕਰ ਦਿੱਤਾ। ਹੁਣ ਮੱਖਣ ਘਰ ਜੋਗਾ ਹੀ ਰਹਿ ਗਿਆ ਸੀ। ਰੋਨੀ ਅਜੇ ਚੌਦਾਂ ਸਾਲ ਦਾ ਹੀ ਸੀ। ਘਰ ਦੇ ਹਾਲਾਤ ਜਦੋਂ ਜ਼ਿਆਦਾ ਵਿਗੜੇ ਤਾਂ ਰੋਨੀ ਨੇ ਪੜ੍ਹਾਈ ਛੱਡ ਕੇ ਕੰਮ ਕਰਨ ਦਾ ਸੋਚਿਆ, ਪਰ ਪੜ੍ਹਾਈ ਛੱਡਣ ਲਈ ਮੱਖਣ ਨਾ ਮੰਨਿਆ ਤਾਂ ਰੋਨੀ ਨੇ ਕਿਹਾ, ਜਦੋਂ ਸਕੂਲ ਤੋਂ ਛੁੱਟੀ ਹੋਇਆ ਕਰੂਗੀ, ਮੈਂ ਉਦੋਂ ਕੰਮ 'ਤੇ ਚਲਿਆ ਜਾਇਆ ਕਰੂੰ, ਚਾਰ ਪੈਸੇ ਹੀ ਆਉਣਗੇ, ਕੀ ਪਤਾ ਪਾਪੇ ਤੇਰੇ ਇਲਾਜ ਦੇ ਹੋਰ ਕਿੰਨੇ ਪੈਸੇ ਲੱਗਣਗੇ। ਮੱਖਣ ਰੋਨੀ ਵੱਲ ਲਾਚਾਰ ਨਜ਼ਰਾਂ ਵੱਲ ਨਾਲ ਦੇਖ ਰਿਹਾ ਸੀ। ਚੰਨੋ ਨੇ ਮੱਖਣ ਨੂੰ ਕਿਹਾ, ਮੈਂ ਤੁਹਾਨੂੰ ਕਿਹਾ ਸੀ ਕਿ ਫਿੰਸੀ ਡਾਕਟਰ ਨੂੰ ਦਿਖਾਓ, ਤੁਸੀਂ ਨਹੀਂ ਮੰਨੇ ਤੇ ਅੱਜ ਇਹ ਦਿਨ ਦੇਖਣੇ ਪੈ ਰਹੇ ਨੇ। ਚੰਨੋ ਮੂੰਹ 'ਤੇ ਹੱਥ ਰੱਖ ਕੇ ਰੋਣ ਲੱਗ ਪਈ। ਮੱਖਣ ਨੇ ਕਿਹਾ, ਰੋਂਦੀ ਕਿਉਂ ਐ? ਸ਼ੁਕਰ ਕਰ ਰੱਬ ਦਾ ਕਿ ਇਨਫੈਕਸ਼ਨ ਪੈਰ ਤੱਕ ਹੀ ਫੈਲੀ ਸੀ, ਜੇ ਅੱਗੇ ਫੈਲ ਜਾਂਦੀ ਫਿਰ ਕੀ ਕਰਦੀ? ਚੰਨੋ ਕੁਛ ਬੋਲਣ ਹੀ ਲੱਗੀ ਸੀ ਕਿ ਮੱਖਣ ਦੇ ਗੋਡਿਆਂ ਤੋਂ ਥੱਲੇ ਦਰਦ ਸ਼ੁਰੂ ਹੋ ਗਿਆ। ਉਸ ਨੂੰ ਫਿਰ ਤੋਂ ਹਸਪਤਾਲ ਲਿਆਂਦਾ ਗਿਆ। ਡਾਕਟਰਾਂ ਨੇ ਮੱਖਣ ਦੇ ਦਰਦ ਰੋਕਣ ਲਈ ਦੋ ਟੀਕੇ ਲਗਾਏ ਤੇ ਕੁਝ ਦਵਾਈਆਂ ਦੇ ਕੇ ਘਰ ਭੇਜ ਦਿੱਤਾ। ਕੁਝ ਦਿਨ ਦਵਾਈਆਂ ਦਾ ਅਸਰ ਰਿਹਾ, ਪਰ ਕੁਝ ਹੀ ਸਮੇਂ ਬਾਅਦ ਲੱਤ ਥੱਲਿਓਂ ਆਪਰੇਸ਼ਨ ਵਾਲੀ ਜਗ੍ਹਾ ਤੋਂ ਗਲਣੀ ਸ਼ੁਰੂ ਹੋ ਗਈ। ਇਸ ਵਾਰ ਹਸਪਤਾਲ ਗਏ ਤਾਂ ਮੱਖਣ ਦੀ ਲੱਤ ਗੋਡੇ ਤੱਕ ਵੱਢ ਦਿੱਤੀ ਗਈ, ਪਰ ਮੱਖਣ ਫਿਰ ਵੀ ਰੱਬ ਦਾ ਸ਼ੁਕਰ ਮਨਾ ਰਿਹਾ ਸੀ। ਉਹ ਹੁਣ ਫੋੜਿਆਂ ਦਾ ਸਹਾਰਾ ਲੈ ਫੋੜੀਆਂ ਦਾ ਸਹਾਰਾ ਲੈ ਕੇ ਤੁਰਦਾ ਸੀ। ਚੰਨੋ ਹੁਣ ਬਹੁਤ ਉਦਾਸ ਰਹਿੰਦੀ। ਰੋਨੀ ਦੁਪਹਿਰ ਨੂੰ ਸਕੂਲ ਤੋਂ ਆ ਕੇ ਫਾਸਟ ਫੂਡ ਦੀਆਂ ਦੁਕਾਨਾਂ 'ਤੇ ਕੰਮ ਕਰਨ ਤੁਰ ਪੈਂਦਾ। ਉਹ ਨਾਲੇ ਭਾਂਡੇ ਧੋ ਦਿੰਦਾ ਤੇ ਨਾਲੇ ਫਾਸਟ ਫੂਡ ਬਣਾਉਣੇ ਸਿੱਖੀ ਜਾਂਦਾ। ਉਹ ਇੱਕ ਜਗ੍ਹਾ 'ਤੇ ਟਿਕਦਾ ਨਹੀਂ ਸੀ। ਜਿੱਥੇ ਚਾਰ ਬੰਦੇ ਖੜ੍ਹ ਕੇ ਗੱਲਾਂ ਕਰ ਰਹੇ ਹੁੰਦੇ, ਉਹ ਉੱਥੇ ਜਾ ਕੇ ਖਲੋ ਜਾਂਦਾ, ਜਿਸ ਕਾਰਨ ਉਸਨੂੰ ਕੰਮ ਤੋਂ ਜਵਾਬ ਮਿਲ ਜਾਂਦਾ।
ਪਰ ਉਸਨੇ ਆਪਣੀ ਇਹ ਆਦਤ ਨਾ ਛੱਡੀ। ਉਹ ਸੋਚਦਾ, ਕੀ ਪਤਾ ਉਹਨਾਂ ਬੰਦਿਆਂ ਦੀਆਂ ਗੱਲਾਂ 'ਚੋਂ ਕੋਈ ਗੱਲ ਉਹਦੇ ਕੰਮ ਦੀ ਹੋਵੇ। ਠੋਕਰਾਂ ਖਾਂਦਾ ਖਾਂਦਾ ਉਹ ਇੱਕ ਘਰੇਲੂ ਵਰਤੋਂ ਦੀਆਂ ਚੀਜ਼ਾਂ ਵਾਲੇ ਸਟੋਰ 'ਚ ਲੱਗ ਗਿਆ। ਦਿਨ ਵੇਲੇ ਸਕੂਲ ਜਾਂਦਾ ਸੀ ਤੇ ਸ਼ਾਮ ਨੂੰ ਸਟੋਰ ਚਲਾ ਜਾਂਦਾ। ਤਨਖਾਹ ਚੰਗੀ ਮਿਲਣ ਲੱਗ ਪਈ। ਕਰਦੇ ਕਰਾਉਂਦੇ ਪੰਜ ਸਾਲ ਬੀਤ ਗਏ। ਸਟੋਰ 'ਚ ਕਿਸੇ ਨੇ ਸਿਫਾਰਸ਼ ਲਗਾ ਕੇ ਆਪਣਾ ਬੰਦਾ ਲਗਵਾ ਦਿੱਤਾ ਤੇ ਹੋਣੀ ਰੋਨੀ ਨੂੰ ਕਢਵਾ ਦਿੱਤਾ। ਰੋਨੀ ਹੁਣ ਬੀ ਏ ਵੀ ਕਰ ਰਿਹਾ ਸੀ। ਘਰ ਦਾ ਖਰਚਾ ਉਸੇ ਦੀ ਕਮਾਈ ਨਾਲ ਚੱਲਦਾ। ਉੱਪਰੋਂ ਹੁਣ ਉਸਦੀ ਆਪਣੀ ਤੇ ਕਾਕੂ ਦੀ ਪੜ੍ਹਾਈ ਦੀ ਫੀਸ ਦਾ ਔਖਾ ਹੋ ਗਿਆ। ਖੈਰ, ਰੋਨੀ ਨੇ ਹਾਰ ਨਾ ਮੰਨੀ ਤੇ ਇੱਕ ਮੋਟਰਸਾਈਕਲ ਠੀਕ ਕਰਨ ਵਾਲੇ ਮਕੈਨਿਕ ਕੋਲ ਲੱਗ ਗਿਆ। ਉਸਦਾ ਉਸਤਾਦ ਉਸਨੂੰ ਖਰਚਣ ਜੋਗੇ ਪੈਸੇ ਦੇ ਦਿੰਦਾ। ਉੱਥੋਂ ਖਰਚਾ ਚੰਗਾ ਚੱਲਦਾ ਨਾ ਦੇਖ ਕੇ ਉਹ ਪਲੰਬਰਿੰਗ ਦਾ ਕੰਮ ਸਿੱਖਣ ਲੱਗ ਪਿਆ। ਇਸ ਲਾਈਨ ਵਿੱਚ ਉਸਦਾ ਉਸਤਾਦ ਸੀ ਮਿੰਟੂ। ਮਿੰਟੂ ਖੁੱਲ੍ਹੇ ਦਿਲ ਦਾ ਬੰਦਾ ਸੀ। ਉਹ ਕੰਮ ਸਿਖਾਉਣ ਦੇ ਨਾਲ-ਨਾਲ ਰੋਨੀ ਨੂੰ ਖਰਚੇ ਜੋਗੇ ਪੈਸੇ ਦਿੰਦਾ ਸੀ। ਰੋਨੀ ਨੂੰ ਇਹ ਕੰਮ ਵੀ ਠੀਕ ਲੱਗਿਆ, ਪਰ ਮਿੰਟੂ ਦੀ ਇੱਕ ਸੜਕ ਦੁਰਘਟਨਾ ਵਿੱਚ ਮੌਤ ਹੋ ਗਈ। ਇੱਕ ਵਾਰ ਫਿਰ ਤੋਂ ਰੋਨੀ ਕੋਲ ਖਰਚੇ ਲਈ ਇੱਕ ਧੇਲਾ ਨਾ ਬਚਿਆ। ਇਸ ਵਾਰ ਉਸਨੇ ਆਪਦੀ ਪੜ੍ਹਾਈ ਛੱਡ ਕੇ ਕਾਕੂ ਦੀ ਪੜ੍ਹਾਈ ਵੱਲ ਪੜ੍ਹਾਈ ਜਾਰੀ ਰੱਖਣ ਦਾ ਫੈਸਲਾ ਕਰ ਲਿਆ। ਘਰ ਦੀ ਹਾਲਤ ਬਦ ਤੋਂ ਬਦਤਰ ਹੁੰਦੀ ਜਾ ਰਹੀ ਸੀ। ਜੋ ਕੋਈ ਸਰਕਾਰੀ ਨੌਕਰੀ ਦੇ ਫਾਰਮ ਨਿਕਲਦੇ ਸਨ, ਰੋਨੀ ਭਰ ਦਿੰਦਾ। ਇਸ ਵਾਰ ਪੁਲਿਸ ਕਾਂਸਟੇਬਲ ਦੀ ਭਰਤੀ ਨਿਕਲੀ, ਪਰ ਰੋਨੀ ਕੋਲ ਫਾਰਮ ਭਰਨ ਜੋਗੇ ਵੀ ਪੈਸੇ ਨਹੀਂ ਸਨ। ਕਾਕੂ ਦੀ ਪੜ੍ਹਾਈ ਛੁਡਾਉਣ ਦੀ ਨੌਬਤ ਆਉਂਦੀ, ਇਸ ਤੋਂ ਪਹਿਲਾਂ ਰੋਨੀ ਕਿਸੇ ਮਿਸਤਰੀ ਨਾਲ ਦਿਹਾੜੀਆਂ ਕਰਨ ਲੱਗ ਪਿਆ। ਇੱਕ ਦਿਨ ਦਿਹਾੜੀ ਕਰਕੇ ਸ਼ਾਮੀਂ ਰੋਨੀ ਥੱਕਿਆ ਟੁੱਟਿਆ ਘਰ ਆਇਆ। ਚਰਨੇ ਨੂੰ ਚਰਨੋਂ ਨੇ ਉਸ ਨੂੰ ਪੀਣ ਲਈ ਪਾਣੀ ਦਿੱਤਾ। ਫਿਰ ਚਰਨੋਂ ਨੇ ਪੁੱਛਿਆ, ਪੁੱਤ, ਔਖਾ ਤਾਂ ਨਹੀਂ ਲੱਗਦਾ? ਰੋਨੀ ਬੋਲਿਆ, ਔਖਾ ਤਾਂ ਕੀ ਲੱਗਣਾ, ਬਸ ਪਾਪੇ ਦੇ ਮੋਢੇ 'ਤੇ ਬਹਿ ਕੇ ਕਦੇ ਸੋਚਿਆ ਨਹੀਂ ਸੀ ਕਿ ਆਪਣੇ ਮੋਢੇ 'ਤੇ ਤਸਲੇ ਵੀ ਚੁੱਕਣੇ ਪੈਣਗੇ। ਮੱਖਣ ਕੋਲੇ ਬੈਠਾ ਸੀ, ਉਸਨੇ ਕਿਹਾ, ਕੋਈ ਨਾ ਪੁੱਤ, ਜੋ ਕੁਛ ਹੁੰਦਾ ਚੰਗੇ ਲਈ ਹੁੰਦਾ। ਰੱਬ ਦਾ ਸ਼ੁਕਰ ਕਰ ਕਿ ਸਾਡਾ ਦਾਣਾ ਪਾਣੀ ਤਾਂ ਚੱਲ ਰਿਹਾ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਪਰ ਪਾਪੇ ਪਿੰਡਾ ਬਹੁਤ ਦੁਖਦਾ। ਇਹ ਕਹਿ ਕੇ ਰੋਨੀ ਨੇ ਅੱਖਾਂ ਭਰ ਲਈਆਂ। ਮੱਖਣ ਨੇ ਰੋਨੀ ਨੂੰ ਛਾਤੀ ਨਾਲ ਲਾ ਲਿਆ ਤੇ ਕਿਹਾ, ਜਾ ਪੁੱਤ, ਪਹਿਲਾਂ ਪੀੜਾਂ ਸਹਿਣੀਆਂ ਪੈਂਦੀਆਂ ਨੇ। ਜੋ ਪਹਿਲਾਂ ਪੀੜਾਂ ਸਹਿਣੀਆਂ ਸਿੱਖ ਲੈਂਦੇ ਨੇ, ਵਕਤ ਨਾਲ ਲੜਨਾ ਸਿੱਖ ਲੈਂਦੇ ਨੇ, ਉਹਨਾਂ ਨੂੰ ਅੱਗੇ ਜਾ ਕੇ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਜਾਂ ਕਹਿ ਲਓ ਜੋ ਮੁਸ਼ਕਲਾਂ ਨਾਲ ਨਜਿੱਠਣਾ ਆ ਜਾਂਦਾ। ਫਿਰ ਰੋਨੀ ਨੇ ਪੁੱਛਿਆ, ਕਾਕੋ ਕਿੱਥੇ ਹੈ? ਇੰਨੇ ਨੂੰ ਕਾਕੋ ਵੀ ਉੱਥੇ ਆ ਗਈ। ਕਾਕੋ ਨੇ ਕਿਹਾ, ਇੱਥੇ ਹੀ ਹੈ ਕਾਕੋ, ਤੇਰੀ ਅਗਲੀ ਫੀਸ ਦੇ ਪੈਸੇ ਪੂਰੇ ਹੋ ਗਏ ਨੇ। ਰੋਨੀ ਬੋਲਿਆ। ਕਾਕੋ ਹੌਲੀ ਜਿਹੀ ਬੋਲੀ, ਵੀਰੇ, ਮੈਨੂੰ ਫੋਨ ਦੀ ਵੀ ਲੋੜ ਸੀ। ਇੰਨਾ ਡਰ ਕੇ ਕਿਉਂ ਬੋਲ ਰਹੀ ਹੈ? ਕੋਈ ਨਾ, ਲਿਆ ਦੂੰ ਥੋੜ੍ਹੇ ਦਿਨਾਂ ਨੂੰ, ਰੋਨੀ ਨੇ ਆਖਿਆ। ਚਰਨੋਂ ਨੇ ਕਿਹਾ, ਕੁੜੀਆਂ ਫੋਨ ਨਹੀਂ ਚਲਾਉਂਦੀਆਂ। ਰੋਨੀ ਨੇ ਕਿਹਾ, ਉਹ ਮਾਤਾ, ਕੀ ਮੁੰਡਾ ਤੇ ਕੀ ਕੁੜੀ, ਨਿਆਣੇ ਤੇ ਕੀ ਸਿਆਣਾ, ਅੱਜ ਕੱਲ੍ਹ ਫੋਨ ਸਭ ਦੀ ਜ਼ਰੂਰਤ ਬਣਦਾ ਜਾ ਰਿਹਾ। ਸਭ ਕੁਝ ਤਾਂ ਔਨਲਾਈਨ ਹੋਈ ਜਾਂਦਾ। ਉਸ ਵਕਤ ਗਏ, ਉਹ ਵਕਤ ਗਏ ਜਦੋਂ ਇਹਨਾਂ ਚੀਜ਼ਾਂ 'ਤੇ ਮੁੰਡਿਆਂ ਦੇ ਹੱਕ ਹੁੰਦੇ ਸੀ। ਇਹ ਜ਼ਮਾਨਾ ਸਭ ਲਈ ਬਰਾਬਰ ਹੈ। ਇਸ ਜ਼ਮਾਨੇ ਵਿੱਚ ਜਿੰਨੀ ਫੋਨ ਦੀ ਲੋੜ ਮੁੰਡਿਆਂ ਨੂੰ ਹੈ, ਉਨੀ ਹੀ ਕੁੜੀਆਂ ਨੂੰ ਵੀ ਹੈ। ਤੂੰ ਵਿਗਾੜ ਲੈਣਾ ਇਹਨੂੰ, ਚਰਨੋਂ ਬੋਲੀ। ਰੋਨੀ ਨੇ ਆਖਿਆ, ਕਿਤੇ ਨਹੀਂ ਵਿਗੜਦੀ, ਸੁੱਖ ਨਾਲ ਇੱਕੋ ਤਾਂ ਭੈਣ ਹੈ ਮੇਰੀ। ਜੇ ਇਹਦੇ ਸੁਪਨੇ ਵੀ ਪੂਰੇ ਨਾ ਕਰ ਸਕਿਆ ਤਾਂ ਮੇਰੇ ਕੰਮ ਕਰਨ ਦਾ ਕੀ ਫਾਇਦਾ? ਵੀਰੇ, ਤੇਰੇ ਸੁਪਨਿਆਂ ਦਾ ਕੀ? ਕਾਕੋ ਨੇ ਪੁੱਛਿਆ। ਰੋਨੀ ਨੇ ਕਿਹਾ, ਉਹ ਤਾਂ ਕਿਤੇ ਗੁਆਚ ਗਏ, ਮੈਂ ਬੜਾ ਲੱਭਿਆ, ਕਿੱਥੇ ਕਿੱਥੇ ਨਹੀਂ ਗਿਆ, ਪਰ ਮਿਲਦੇ ਹੀ ਨਹੀਂ। ਸ਼ਾਇਦ ਉਹ ਤੇਰੇ ਸੁਪਨਿਆਂ ਨਾਲ ਜਾ ਮਿਲੇ, ਤਾਂ ਹੀ ਮੈਂ ਹੁਣ ਤੇਰੇ ਸੁਪਨੇ ਪੂਰੇ ਕਰਨਾ ਚਾਹੂੰਗਾ।
ਚਰਨੋਂ ਨੇ ਕਿਹਾ, ਪੀੜਾਂ ਨੂੰ ਦਿਲ ਵਿੱਚ ਦੱਬ ਕੇ ਕਦੋਂ ਤੱਕ ਹੱਸਦਾ ਰਹੇਂਗਾ, ਜਦੋਂ ਤੱਕ ਇਹ ਦੁਨੀਆ ਮੁੰਡਿਆਂ ਨੂੰ ਰੋਣ ਦਾ ਹੱਕ ਨਹੀਂ ਦਿੰਦੀ। ਰੋਨੀ ਨੇ ਆਖਿਆ, ਵੇ ਮੈਂ ਤਾਂ ਤੇਰੀ ਮਾਂ ਆਂ, ਮੈਂ ਤੈਨੂੰ ਸਾਰੇ ਹੱਕ ਦਿੱਤੇ ਨੇ, ਮੇਰੇ ਗਲ ਲੱਗ ਕੇ ਰੋ ਲਿਆ ਕਰ, ਤੇਰਾ ਚਿੱਤ ਹੌਲਾ ਹੋ ਜਾਇਆ ਕਰੂ। ਰੋ ਚਰਨੋਂ ਨੇ ਰੋਨੀ ਨੂੰ ਗਲ ਨਾਲ ਲਾਉਂਦੇ ਹੋਏ ਕਿਹਾ। ਫਿਰ ਰੋਨੀ ਤੋਂ ਹੰਝੂਆਂ ਦਾ ਹੜ੍ਹ ਰੋਕ ਨਾ ਹੋਇਆ। ਉਹ ਚਰਨੋਂ ਦੇ ਗਲ ਲੱਗ ਕੇ ਰੋਣ ਲੱਗ ਪਿਆ। ਕਾਕੋ ਉਹਨਾਂ ਨਾਲ ਜੱਫੀ ਪਾ ਕੇ ਖੂਬ ਰੋਈ। ਮੱਖਣ ਨੇ ਕਿਹਾ, ਰੋਣ ਨਾਲ ਮਸਲੇ ਹੱਲ ਨਹੀਂ ਹੁੰਦੇ, ਵਕਤ ਨੂੰ ਥੋੜ੍ਹਾ ਵਕਤ ਦਿਓ, ਇਹ ਜ਼ਰੂਰ ਬਦਲੇਗਾ। ਉਦੋਂ ਤੱਕ ਮਿਹਨਤਾਂ ਜਾਰੀ ਰੱਖੋ। ਰੋਨੀ ਨੇ ਵੀ ਹਾਮੀ ਭਰੀ। ਫਿਰ ਚਰਨੋਂ ਨੇ ਰੋਟੀ ਦੀ ਤਿਆਰੀ ਕੀਤੀ ਤੇ ਕਾਕੋ ਨੇ ਸਬਜ਼ੀ ਬਣਾਈ। ਫਿਰ ਸਭ ਰੋਟੀ ਪਾਣੀ ਖਾ ਕੇ ਬਿਹਤਰ ਸਵੇਰ ਦੀ ਉਮੀਦ ਲੈ ਕੇ ਸੌ ਗਏ। ਲੇਖਾਂ ਵਿੱਚ ਮਰਨਾ ਲਿਖਿਆ ਏ, ਇੱਕ ਰੋਜ਼ ਮਰਾਂ ਜਾਂ ਰੋਜ਼ ਮਰਾਂ, ਫਿਕਰਾਂ ਵਿੱਚ ਮਰਨੋਂ ਚੰਗਾ ਏ ਕੋਸ਼ਿਸ਼ ਕਰਕੇ ਇੱਕ ਵਾਰ ਮਰਾਂ। ਦੁਨੀਆ ਤੋਂ ਹਾਰ ਜਾਣਾ ਜਾਂ ਹਾਲਾਤਾਂ ਤੋਂ ਹਾਰ ਜਾਣਾ ਕੋਈ ਵੱਡੀ ਹਾਰ ਨਹੀਂ, ਸਭ ਤੋਂ ਵੱਡੀ ਹਾਰ ਹੈ ਖੁਦ ਤੋਂ ਹਾਰ ਜਾਣਾ। ਰੋਨੀ ਇਸ ਗੱਲ ਨਾਲ ਚੰਗੀ ਤਰ੍ਹਾਂ ਵਾਕਫ ਸੀ ਕਿ ਹਾਲਾਤ ਬਦਲੇ ਜਾ ਸਕਦੇ ਨੇ, ਪਰ ਜੇਕਰ ਨਕਾਰਾਤਮਕ ਸੋਚ ਦਿਲ ਦਿਮਾਗ 'ਚ ਘਰ ਕਰ ਜਾਵੇ ਤਾਂ ਚੰਗੇ ਭਲੇ ਬੰਦੇ ਨੂੰ ਨਕਾਰਾ ਬਣਾ ਛੱਡਦੀ ਹੈ। ਰੋਨੀ ਅਣਥੱਕ ਮਿਹਨਤ ਕਰਦਾ, ਜੋ ਵੀ ਕੰਮ ਹੱਥ ਲੱਗਦਾ ਕਰਦਾ ਰਿਹਾ। ਇੱਕ ਦਿਨ ਰੋਨੀ ਰੋਜ਼ ਵਾਂਗ ਦਿਹਾੜੀ 'ਤੇ ਗਿਆ ਸੀ। ਉੱਥੇ ਉਸਨੂੰ ਇੱਕ ਤਰਸੇਮ ਨਾਮ ਦਾ ਬੰਦਾ ਮਿਲਿਆ। ਰੋਨੀ ਸੀਮਿੰਟ ਰਲਾ ਰਲਾ ਰਿਹਾ ਸੀ। ਤਰਸੇਮ ਨੇ ਪੁੱਛਿਆ, ਕਾਕਾ ਕਿੰਨਾ ਕੁ ਪੜ੍ਹਿਆ ਲਿਖਿਆ ਤੂੰ? ਰੋਨੀ ਨੇ ਜਵਾਬ ਦਿੱਤਾ, ਬਾਰਾਂ ਜਮਾਤਾਂ ਹੀ ਲਗਾ ਲਓ, ਬੀ ਏ ਤਾਂ ਹਾਲਾਤਾਂ ਨੇ ਛੁਡਵਾ ਦਿੱਤੀ। ਤਰਸੇਮ ਨੇ ਫਿਰ ਪੁੱਛਿਆ, ਐਸਾ ਕੀ ਹੋਇਆ ਸੀ ਤੇਰੇ ਨਾਲ ਜੋ ਤੈਨੂੰ ਅੱਗੇ ਦੀ ਪੜ੍ਹਾਈ ਛੱਡਣੀ ਪਈ? ਰੋਨੀ ਨੇ ਮੱਖਣ ਬਾਰੇ ਸਭ ਕੁਝ ਦੱਸਿਆ। ਤਰਸੇਮ ਨੇ ਕਿਹਾ, ਮਾਲੀਆਂ ਦਾ ਕੰਮ ਕਰੇਂਗਾ? ਨਾਲੇ ਵਧੀਆ ਤਨਖਾਹ ਮਿਲੂਗੀ। ਹਫ਼ਤੇ ਵਿੱਚ ਇੱਕ ਛੁੱਟੀ ਪੱਕੀ ਤੇ ਅੱਠ ਘੰਟੇ ਕੰਮ ਕਰਨਾ। ਰੋਨੀ ਨੇ ਕਿਹਾ, ਹਾਂਜੀ ਮੈਂ ਤਿਆਰ ਹਾਂ, ਤੁਸੀਂ ਐਡਰੈਸ ਵਗੈਰਾ ਦੱਸ ਦਿਓ, ਇਹ ਦੱਸ ਦਿਓ ਕਿ ਕਦੋਂ ਜਾਣਾ। ਤਰਸੇਮ ਨੇ ਫਿਰ ਰੋਨੀ ਨੂੰ ਐਡਰੈਸ ਦਿੱਤਾ ਤੇ ਕਿਹਾ, ਕੱਲ੍ਹ ਸਵੇਰੇ ਇਸ ਪਤੇ 'ਤੇ ਪੂਰੇ ਨੌ ਵਜੇ ਪਹੁੰਚ ਜਾਈਂ। ਜੀ ਪਹੁੰਚ ਜਾਵਾਂਗਾ, ਕਹਿ ਕੇ ਰੋਨੀ ਸੀਮਿੰਟ ਦਾ ਤਸਲਾ ਭਰ ਕੇ ਲੈ ਗਿਆ। ਸ਼ਾਮ ਨੂੰ ਆਪਣੀ ਦਿਹਾੜੀ ਲੈ ਕੇ ਰੋਨੀ ਘਰ ਚਲਾ ਗਿਆ। ਉਸਨੇ ਸਾਰੀ ਗੱਲ ਮੱਖਣ ਨੂੰ ਦੱਸੀ। ਮੱਖਣ ਨੇ ਕਿਹਾ, ਪੁੱਤ ਜੇ ਚੰਗਾ ਕੰਮ ਮਿਲ ਰਿਹਾ ਤੇ ਵਧੀਆ ਏ, ਮੇਰੀ ਮੰਨ ਤੇ ਕੱਲ੍ਹ ਨੂੰ ਤੂੰ ਇੱਕ ਵਾਰ ਉੱਥੇ ਜਾ ਆ। ਰੋਨੀ ਬੋਲਿਆ, ਮੈਨੂੰ ਵੀ ਲੱਗਦਾ ਏ ਪਾਪੇ ਕਿ ਇੱਕ ਵਾਰ ਮੈਨੂੰ ਜ਼ਰੂਰ ਜਾਣਾ ਚਾਹੀਦਾ। ਮੱਖਣ ਨੇ ਕਿਹਾ, ਇਸ ਵਿੱਚ ਲੱਗਣਾ ਕੀ, ਮੌਕੇ ਵਾਰ-ਵਾਰ ਨਹੀਂ ਲੱਗ ਆਉਂਦੇ। ਦਿਹਾੜੀਆਂ ਦਾ ਕੀ ਹੈ, ਇਹ ਤਾਂ ਸਾਰੀ ਉਮਰ ਚੱਲੀ ਜਾਣਗੀਆਂ। ਜੇ ਮਾਰ ਜੇ ਬਾਹਰ ਨਿਕਲਣ ਦਾ ਮੌਕਾ ਮਿਲ ਰਿਹਾ ਤਾਂ ਮੌਕਾ ਸਾਂਭਣਾ ਚਾਹੀਦਾ। ਰੋਨੀ ਨੇ ਕਿਹਾ, ਠੀਕ ਹੈ ਪਾਪੇ, ਮੈਂ ਕੱਲ੍ਹ ਜਾਊਂਗਾ ਫਿਰ। ਅਗਲੇ ਦਿਨ ਰੋਨੀ ਤਰਸੇਮ ਦੇ ਦੱਸੇ ਐਡਰੈਸ 'ਤੇ ਪਹੁੰਚ ਗਿਆ। ਉਹ ਕਿਸੇ ਹਰਪਾਲ ਨਾਮ ਦੇ ਧਨਵਾਨ ਬੰਦੇ ਦੀ ਕੋਠੀ ਸੀ। ਉੱਥੇ ਉਸ ਬੰਦੇ ਨੇ ਹੋਰ ਵੀ ਨੌਕਰ ਚਾਕਰ ਰੱਖੇ ਹੋਏ ਸਨ। ਰੋਨੀ ਨੇ ਸਿਕਿਉਰਿਟੀ ਗਾਰਡ ਨੂੰ ਕਿਹਾ, ਜੀ ਮੈਨੂੰ ਤਰਸੇਮ ਨੇ ਮਾਲੀ ਦੇ ਕੰਮ ਲਈ ਭੇਜਿਆ। ਸਿਕਿਉਰਿਟੀ ਗਾਰਡ ਉਸ ਨੂੰ ਅੰਦਰ ਹਰਪਾਲ ਕੋਲ ਲੈ ਗਿਆ। ਰੋਨੀ ਨੇ ਹਰਪਾਲ ਨੂੰ ਸਾਰੀ ਗੱਲ ਦੱਸੀ ਤੇ ਹਰਪਾਲ ਨੇ ਉਸ ਨੂੰ ਕੰਮ 'ਤੇ ਰੱਖ ਲਿਆ। ਫਿਰ ਰੋਨੀ ਦਿਹਾੜੀਆਂ ਛੱਡ ਕੇ ਮਾਲੀ ਦਾ ਕੰਮ ਕਰਨ ਲੱਗ ਪਿਆ। ਉਸ ਨਾਲ ਇੱਕ ਬੰਦਾ ਹੋਰ ਇਸ ਕੰਮ ਵਿੱਚ ਲੱਗਿਆ ਹੋਇਆ ਸੀ। ਰੋਨੀ ਦੀ ਜ਼ਿੰਦਗੀ ਤੇ ਘਰ ਦੇ ਹਾਲਤ ਇੱਕ ਵਾਰ ਫਿਰ ਤੋਂ ਲੀਹ 'ਤੇ ਆ ਗਈ।
ਵਕਤ 'ਤੇ ਕਾਕੂ ਦੀ ਪੜ੍ਹਾਈ ਦੀਆਂ ਫੀਸਾਂ ਭਾਰ ਹੋਣ ਲੱਗ ਪਈਆਂ ਤੇ ਘਰ ਦੇ ਸੌਦੇ ਮੁੱਕਣ ਤੋਂ ਪਹਿਲਾਂ ਆ ਜਾਂਦੇ। ਇੱਕ ਦਿਨ ਰੋਨੀ ਕਿਆਰੀਆਂ ਤੋਂ ਘਾਹ ਪੱਟ ਰਿਹਾ ਸੀ। ਹਰਪਾਲ ਉਸ ਦਿਨ ਘਰੇ ਸੀ। ਉਹ ਰੋਨੀ ਕੋਲ ਆ ਕੇ ਆ ਗਿਆ। ਉਸਨੇ ਰੋਨੀ ਨੂੰ ਕਿਹਾ, ਬੰਦਾ ਤਾਂ ਤੂੰ ਬਹੁਤ ਮਿਹਨਤੀ ਹੈ। ਮੈਂ ਬਹੁਤ ਵਾਰ ਦੇਖਦਾ ਤੂੰ ਹਰ ਵਕਤ ਕੋਈ ਨਾ ਕੋਈ ਕੰਮ ਕਰਦਾ ਰਹਿੰਦਾ। ਤੇਰਾ ਆਰਾਮ ਕਰਨ ਨੂੰ ਦਿਲ ਨਹੀਂ ਕਰਦਾ? ਰੋਨੀ ਨੇ ਕਿਹਾ, ਸਰ, ਜੇ ਹੁਣ ਆਰਾਮ ਕਰਨ ਦੀ ਆਦਤ ਪੈ ਗਈ ਤਾਂ ਬਹੁਤ ਪਿੱਛੇ ਰਹਿ ਜਾਵਾਂਗਾ। ਹਰਪਾਲ ਬੋਲਿਆ, ਅੱਗੇ ਕਿੱਥੇ ਜਾਣਾ ਚਾਹੁੰਦਾ ਤੂੰ? ਰੋਨੀ ਨੇ ਕਿਹਾ, ਜਾਣਾ ਤਾਂ ਬਹੁਤ ਦੂਰ ਸੀ ਸਰ, ਪਰ ਜ਼ਿੰਮੇਵਾਰੀਆਂ ਨੇ ਪੈਰ ਜਕੜ ਲਏ। ਹਰਪਾਲ ਬੋਲਿਆ, ਉਹ ਕਿਵੇਂ? ਰੋਨੀ ਨੇ ਕਿਹਾ, ਜੇ ਮੇਰੇ ਫਾਦਰ ਸਾਹਿਬ ਅੱਜ ਘਰੇ ਨਾ ਬੈਠੇ ਹੁੰਦੇ ਤਾਂ ਮੈਂ ਇਸ ਟਾਈਮ ਕਾਲਜ 'ਚ ਬੈਠਾ ਹੋਣਾ ਸੀ। ਹਰਪਾਲ ਬੋਲਿਆ, ਤੇਰੇ ਕੀ ਹੋਇਆ ਤੇਰੇ ਫਾਦਰ ਨੂੰ? ਮੱਖਣ ਨਾਲ ਜੋ ਕੁਝ ਵੀ ਵਾਪਰਿਆ ਤੇ ਪਰਿਵਾਰ ਪਿਛਲੇ ਕੁਝ ਸਾਲਾਂ ਤੋਂ ਕਿਸ ਦੌਰ 'ਚੋਂ ਗੁਜ਼ਰਿਆ, ਰੋਨੀ ਨੇ ਸਾਰਾ ਖੋਲ੍ਹ ਕੇ ਦੱਸਿਆ। ਰੋਨੀ ਦੀ ਅੱਖਾਂ ਵਿੱਚ ਦਰਦ ਦੇਖ ਕੇ, ਮੂੰਹੋਂ ਸੁਣ ਕੇ ਹਰਪਾਲ ਵੀ ਭਾਵੁਕ ਹੋ ਗਿਆ। ਹਰਪਾਲ ਨੇ ਕਿਹਾ, ਤੂੰ ਪੜ੍ਹ ਜਿੰਨਾ ਪੜ੍ਹਨਾ ਚਾਹੁੰਦਾ, ਤੇਰੀ ਸਾਰੀ ਪੜ੍ਹਾਈ ਦਾ ਖਰਚਾ ਮੈਂ ਕਰਾਂਗਾ। ਨਾਲੇ ਤੂੰ ਹੁਣ ਇੱਥੇ ਕੰਮ ਨਹੀਂ ਕਰੇਂਗਾ, ਮੈਂ ਤੈਨੂੰ ਸੁਪਰਵਾਈਜ਼ਰ ਦੀ ਨੌਕਰੀ 'ਤੇ ਲਗਵਾਵਾਂਗਾ। ਰੋਨੀ ਨੇ ਕਿਹਾ, ਸਰ ਜੀ, ਮੇਰੇ ਤੋਂ ਇੰਨਾ ਕਰਜ਼ਾ ਮੋੜਿਆ ਨਹੀਂ ਜਾਣਾ। ਹਰਪਾਲ ਬੋਲਿਆ, ਮੈਂ ਤੇਰੇ ਸਿਰ ਕਰਜ਼ਾ ਨਹੀਂ ਚੜ੍ਹਾ ਰਿਹਾ, ਮੈਂ ਤਾਂ ਤੇਰੀ ਮਦਦ ਕਰ ਰਿਹਾ। ਮੈਂ ਚਾਹੁੰਦਾ ਹਾਂ ਕਿ ਜਿੰਨੀ ਮੇਰੇ ਤੋਂ ਹੋ ਸਕੇ ਮੈਂ ਹਰ ਜ਼ਰੂਰਤਮੰਦ ਇਨਸਾਨ ਦੀ ਮਦਦ ਕਰਾਂ, ਪਰ ਕੋਈ ਆਪਣਾ ਦੁੱਖ ਦਰਦ ਦੱਸਦਾ ਹੀ ਨਹੀਂ ਤਾਂ ਮੈਂ ਕਿਵੇਂ ਮਦਦ ਕਰਾਂ? ਰੋਨੀ ਨੇ ਬੋਲਿਆ, ਵਾਹਿਗੁਰੂ ਤੁਹਾਨੂੰ ਹੋਰ ਦੇਵੇ। ਹਰਪਾਲ ਨੇ ਜਵਾਬ ਦਿੱਤਾ, ਪੈਸਿਆਂ ਬਦਲੇ ਇਹੋ ਦੁਆਵਾਂ ਤਾਂ ਮੈਂ ਲੈਣੀਆਂ ਚਾਹੁੰਦਾ। ਜੇ ਦੁਆਵਾਂ ਲਈਆਂ ਜਾਣ ਤਾਂ ਬੁਢਾਪੇ 'ਚ ਦਵਾਵਾਂ ਦਾ ਸਹਾਰਾ ਨਹੀਂ ਲੈਣਾ ਪੈਂਦਾ। ਰੋਨੀ ਨੇ ਕਿਹਾ, ਹਾਂਜੀ। ਫਿਰ ਹਰਪਾਲ ਨੂੰ ਕਿਸੇ ਦਾ ਫੋਨ ਆ ਗਿਆ ਤੇ ਉਹ ਉੱਥੋਂ ਉੱਠ ਕੇ ਚਲਾ ਗਿਆ। ਹਰਪਾਲ ਨੇ ਰੋਨੀ ਨੂੰ ਇੱਕ ਫੈਕਟਰੀ ਵਿੱਚ ਸੁਪਰਵਾਈਜ਼ਰ ਲਗਵਾ ਦਿੱਤਾ। ਤਨਖਾਹ ਵਧੀਆ ਹੋਣ ਦੇ ਨਾਲ-ਨਾਲ ਆਰਾਮਦਾਰੀ ਵੀ ਸੀ। ਰੋਨੀ ਹੁਣ ਥੋੜ੍ਹਾ ਬਹੁਤ ਖੁਸ਼ ਵੀ ਰਹਿੰਦਾ, ਪਰ ਜਿਸ ਨੇ ਆਪਣੇ ਸੁਪਨਿਆਂ ਦਾ ਆਪਣੇ ਹੱਥੀਂ ਕਤਲ ਕੀਤਾ ਹੋਵੇ, ਉਹ ਕਿੰਨਾ ਕੁ ਖੁਸ਼ ਰਹਿ ਸਕਦਾ। ਦੁਪਹਿਰ ਦਾ ਖਾਣਾ ਰੋਨੀ ਸਭ ਨਾਲ ਬਹਿ ਕੇ ਖਾਂਦਾ ਸੀ। ਖਾਣਾ ਖਾਂਦੇ ਵਕਤ ਸਭ ਆਪੋ ਆਪਣੀਆਂ ਗੱਲਾਂ, ਦੁੱਖ ਤਕਲੀਫ ਸੁਣਾਉਂਦੇ ਸਨ, ਪਰ ਰੋਨੀ ਚੁੱਪਚਾਪ ਬੈਠਾ ਸੁਣਦਾ ਸੀ। ਉਸ ਨੂੰ ਜਦੋਂ ਵੀ ਕੋਈ ਬੁਲਾਉਂਦਾ ਸੀ ਤਾਂ ਹਾਂ ਹੂੰ ਹੀ ਕਰਦਾ ਸੀ। ਸਭ ਰੋਨੀ ਬਾਰੇ ਜਾਣਨਾ ਚਾਹੁੰਦੇ ਸਨ। ਸਭ ਜਾਣਨਾ ਚਾਹੁੰਦੇ ਸਨ ਕਿ ਰੋਨੀ ਚੁੱਪ ਕਿਉਂ ਰਹਿੰਦਾ। ਉਸ ਨੂੰ ਮਹੀਨੇ ਤੋਂ ਉੱਪਰ ਹੋ ਚੁੱਕਿਆ ਸੀ, ਪਰ ਉਹ ਸਹੀ ਤਰ੍ਹਾਂ ਕਿਸੇ ਨਾਲ ਘੁਲ ਮਿਲ ਨਾ ਸਕਿਆ। ਇੱਕ ਦਿਨ ਇੱਕ ਵਰਕਰ ਨੇ ਰੋਨੀ ਨੂੰ ਪੁੱਛ ਹੀ ਲਿਆ, ਸਰ, ਅਸੀਂ ਕਦੇ ਤੁਹਾਨੂੰ ਹੱਸਦੇ ਨਹੀਂ ਦੇਖਿਆ, ਕੁਝ ਹੋਇਆ ਏ? ਰੋਨੀ ਨੇ ਆਖਿਆ, ਹੋਇਆ ਤਾਂ ਬਹੁਤ ਕੁਛ ਹੈ। ਕੁਝ ਦਰਦ ਸੁਣਾਏ ਨਹੀਂ ਜਾ ਸਕਦੇ, ਸਿਰਫ ਹੰਢਾਏ ਜਾ ਸਕਦੇ ਨੇ। ਵਕਤਾਂ ਦੀ ਹੇਰ-ਫੇਰ ਨੇ ਹਾਸੇ ਖੋਹ ਲਏ, ਨਹੀਂ ਤਾਂ ਮੈਂ ਵੀ ਕਦੇ ਰੌਣਕੀ ਬੰਦਾ ਸੀ। ਇੱਕ ਹੋਰ ਵਰਕਰ ਨੇ ਕਿਹਾ, ਸਰ, ਦੁੱਖ ਤਕਲੀਫ ਦੱਸਣ ਨਾਲ ਘਟਦੇ ਨੇ। ਰੋਨੀ ਨੇ ਹਲਕਾ ਜਿਹਾ ਹੱਸ ਕੇ ਕਿਹਾ, ਇਹ ਤਾਂ ਗੱਲਾਂ ਨੇ। ਜਿੰਨਾ ਦੁੱਖ ਤਕਲੀਫ ਕਿਸੇ ਨੂੰ ਦੱਸੋ, ਅਗਲਾ ਓਨਾ ਸਵਾਦ ਲੈਂਦਾ ਤੇ ਆਪਣੇ ਸਵਾਦ ਅਨੁਸਾਰ ਜ਼ਖਮਾਂ 'ਤੇ ਨਮਕ ਵੀ ਛਿੜਕ ਦਿੰਦਾ। ਜਿਵੇਂ ਕਿਸੇ ਚੀਜ਼ ਦੇ ਫੈਲਣ ਨਾਲ ਉਸ ਵਿੱਚ ਵਾਧਾ ਹੁੰਦਾ, ਉਵੇਂ ਹੀ ਦੁੱਖ ਵੰਡਣ ਨਾਲ ਦੁੱਖ ਵੀ ਵਧਦਾ। ਅੱਜ ਦੀ ਦੁਨੀਆ ਦਾ ਇਹੋ ਸੱਚ ਹੈ। ਰੋਨੀ ਫਿਰ ਉੱਥੋਂ ਉੱਠ ਕੇ ਚਲਾ ਗਿਆ। ਸਭ ਸੋਚਾਂ ਵਿੱਚ ਪੈ ਗਏ। ਕੁਝ ਦੁੱਖ ਤਕਲੀਫ ਬੰਦੇ ਨੂੰ ਇਸ ਕਦਰ ਨਿਚੋੜ ਕੇ ਰੱਖ ਦਿੰਦੇ ਹਨ ਕਿ ਅੱਖਾਂ 'ਚ ਰੋਣ ਲਈ ਹੰਝੂ ਤੱਕ ਨਹੀਂ ਬਚਦੇ। ਸੌਖਾ ਨਹੀਂ ਹੁੰਦਾ ਪੀੜਾਂ ਦੇ ਵਹਾਅ ਨੂੰ ਮੁਸਕਰਾਹਟ ਦੇ ਬੰਨ੍ਹ ਦਾ ਬੰਨ੍ਹ ਮਾਰਨਾ। ਰੋਨੀ ਦੀ ਜ਼ਿੰਦਗੀ ਲੀਹ 'ਤੇ ਆਈ ਹੀ ਸੀ ਕਿ ਚਰਨੋਂ ਨੇ ਮੰਜਾ ਫੜ ਲਿਆ। ਉਹ ਬਹੁਤ ਜ਼ਿਆਦਾ ਬਿਮਾਰ ਰਹਿਣ ਲੱਗ ਪਈ। ਇੱਕ ਪਾਸੇ ਮੱਖਣ ਦੀ ਦਵਾਈ ਦਾ ਖਰਚਾ, ਇੱਕ ਪਾਸੇ ਕਾਕੋ ਦੀ ਪੜ੍ਹਾਈ ਤੇ ਹੁਣ ਚਰਨੋਂ ਦੀਆਂ ਦਵਾਈਆਂ ਦਾ ਖਰਚਾ ਰੋਨੀ ਦਾ ਲੱਕ ਤੋੜਦਾ ਜਾ ਰਿਹਾ ਸੀ। ਰੋਨੀ ਨੂੰ ਖਾਣਾ ਬਣਾਉਣਾ ਆਉਂਦਾ ਸੀ। ਉਹ ਕਾਕੋ ਨੂੰ ਖਾਣਾ ਨਹੀਂ ਬਣਾਉਣ ਦਿੰਦਾ ਸੀ। ਉਹ ਚਾਹੁੰਦਾ ਸੀ ਕਿ ਕਾਕੋ ਬਸ ਪੜ੍ਹੇ। ਉਹ ਹੁਣ ਰੋਜ਼ ਕੰਮ 'ਤੇ ਜਾਂਦਾ ਸੀ ਤੇ ਸਭ ਦੇ ਲਈ ਸਵੇਰੇ ਸ਼ਾਮ ਖਾਣਾ ਵੀ ਬਣਾਉਂਦਾ। ਰੋਨੀ ਨੂੰ ਇਸ ਤਰ੍ਹਾਂ ਘਰ ਦੇ ਤਾਂ ਬਾਹਰ ਦੇ ਕੰਮ ਕਰਦੇ ਦੇਖ ਚਰਨੋਂ ਦੀ ਰੂਹ ਚੀਕਾਂ ਮਾਰ-ਮਾਰ ਕੇ ਰੋਂਦੀ। ਰੋਨੀ ਦੀਆਂ ਫਿਕਰਾਂ 'ਚ ਚਰਨੋਂ ਦਾ ਸਰੀਰ ਸੁਕਾ ਕੇ ਰੱਖ ਦਿੱਤਾ। ਉਸ ਦਾ ਸਰੀਰ ਜਮਾਂ ਨਕਾਰਾ ਹੋ ਗਿਆ। ਜਦੋਂ ਚਰਨੋਂ ਜਮਾਂ ਹੀ ਰਹਿ ਗਈ, ਉਸ ਨੂੰ ਰੋਨੀ ਵੱਡੇ ਹਸਪਤਾਲ ਲੈ ਗਿਆ। ਅਗਲੀ ਸਵੇਰ ਡਾਕਟਰਾਂ ਨੇ ਚਰਨੋਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਰੋਨੀ ਦੇ ਘਰ ਸੋਗ ਪੈ ਗਿਆ। ਆਪਣੀ ਮਾਂ ਨਾਲ ਉਹ ਦੁੱਖ ਸੁੱਖ ਸਾਂਝੇ ਕਰ ਲੈਂਦਾ ਸੀ। ਚਰਨੋਂ ਹੀ ਸੀ ਜੋ ਰੋਨੀ ਦੀ ਮੁਸਕਰਾਹਟ ਪਿੱਛੇ ਛੁਪੀ ਚੀਸ ਨੂੰ ਮਹਿਸੂਸ ਕਰ ਸਕਦੀ ਸੀ। ਰੋਨੀ ਨੂੰ ਹੁਣ ਇੰਝ ਲੱਗਦਾ ਸੀ ਜਿਵੇਂ ਉਹ ਇਕੱਲਾ ਰਹਿ ਗਿਆ ਹੋਵੇ। ਰੋਨੀ ਕਈ ਦਿਨ ਕੰਮ 'ਤੇ ਨਹੀਂ ਗਿਆ। ਉਸ ਦੀ ਜਗ੍ਹਾ ਫੈਕਟਰੀ ਵਿੱਚ ਕਿਸੇ ਹੋਰ ਨੂੰ ਦੇ ਦਿੱਤੀ ਗਈ। ਰੋਨੀ ਇੱਕ ਕਮਰੇ ਵਿੱਚ ਬਹਿ ਕੇ ਉੱਚੀ ਉੱਚੀ ਰੋਂਦਾ, ਪਤਾ ਨਹੀਂ ਆਪਣੇ ਘਰ ਦੇ ਹਾਲਾਤ ਦੇਖ ਕੇ ਜਾਂ ਚਰਨੋਂ ਨੂੰ ਯਾਦ ਕਰਕੇ। ਮੱਖਣ, ਰੋਨੀ ਤੇ ਕਾਕੋ ਬਰਾਂਡੇ ਵਿੱਚ ਬੈਠੇ। ਰੋਨੀ ਨੇ ਮੱਖਣ ਨੂੰ ਕਿਹਾ, "ਪਾਪੇ, ਮੈਂ ਮਾਂ ਨੂੰ ਇੰਨੀ ਜਲਦੀ ਕੀ ਸੀ ਜਾਣ ਦੀ ਸਾਨੂੰ ਛੱਡ ਕੇ। ਹਾਲੇ ਤਾਂ ਅਸੀਂ ਆਪਣੇ ਪੈਰਾਂ 'ਤੇ ਵੀ ਨਹੀਂ ਸੀ ਹੋਏ। ਹਾਲੇ ਤਾਂ ਮਾਂ ਨੇ ਮੇਰੇ ਸਿਰੋਂ ਪਾਣੀ ਵਾਰ ਕੇ ਪੀਣਾ ਸੀ।" ਮੱਖਣ ਨੇ ਸਮਝਾਇਆ, "ਪੁੱਤ, ਬੰਦੇ ਦੇ ਮਰਨ ਦੀ ਕੋਈ ਖਾਸ ਉਮਰ ਨਹੀਂ ਹੁੰਦੀ। ਉਸ ਅਕਾਲ ਪੁਰਖ ਦੁਆਰਾ ਦਿੱਤੇ ਸਾਹ ਜਦੋਂ ਪੂਰੇ ਹੋ ਜਾਂਦੇ ਨੇ, ਆਤਮਾ ਨੂੰ ਸਰੀਰ ਛੱਡ ਕੇ ਅਗਲੇ ਸਫ਼ਰ ਵੱਲ ਵਧਣਾ ਪੈਂਦਾ। ਮੌਤ 'ਤੇ ਕਿਸੇ ਦਾ ਕੋਈ ਜ਼ੋਰ ਨਹੀਂ। ਉਸ ਅਕਾਲ ਪੁਰਖ ਨੂੰ ਹੀ ਪਤਾ ਹੈ ਕਿ ਇਸ ਬੰਦੇ ਦੀ ਮੌਤ ਕਿਹੜਾ ਸਹੀ ਵਕਤ ਹੈ। ਇਸ ਕਰਕੇ ਉਸ ਦੀ ਰਜ਼ਾ ਵਿੱਚ ਰਹਿਣ 'ਚ ਹੀ ਭਲਾਈ ਹੈ। ਵੇਲਾ ਇਹੋ ਜਿਹਾ ਵੀ ਹੋਵੇ, ਉਸ ਦਾ ਸ਼ੁਕਰ ਕਰਨਾ ਨਹੀਂ ਭੁੱਲਣਾ ਚਾਹੀਦਾ।" ਰੋਨੀ ਬੋਲਿਆ, "ਪਰ ਇੱਕ ਗੱਲ ਸਮਝ ਆ ਗਈ ਕਿ ਜੇ ਆਪਣੇ ਕੋਲ ਪੈਸਾ ਹੁੰਦਾ ਤਾਂ ਮਾਂ ਅੱਜ ਆਪਣੇ 'ਚ ਜਿਉਂਦੀ ਹੁੰਦੀ।" ਮੱਖਣ ਨੇ ਕਿਹਾ, "ਪੁੱਤ, ਪੈਸੇ ਨਾਲ ਜ਼ਿੰਦਗੀ ਜਿਉਣ ਦੇ ਢੰਗ ਤਰੀਕੇ ਖਰੀਦੇ ਜਾ ਸਕਦੇ ਨੇ, ਪਰ ਜ਼ਿੰਦਗੀ ਦਾ ਇੱਕ ਪਲ ਵੀ ਪੈਸੇ ਨਾਲ ਨਹੀਂ ਖਰੀਦਿਆ ਜਾ ਸਕਦਾ। ਇਹ ਜ਼ਿੰਦਗੀ ਇੱਕ ਨਾ ਇੱਕ ਦਿਨ ਮੁੱਕ ਹੀ ਜਾਣੀ ਹੈ। ਉਦੋਂ ਪੈਸੇ ਨੇ ਕੰਮ ਨਹੀਂ ਆਉਣਾ। ਰੱਬ ਦੀਆਂ ਲਿਖੀਆਂ ਮਿਟੀਆਂ ਨਹੀਂ ਕਰਦੀਆਂ।" ਰੋਨੀ ਨੇ ਕਿਹਾ, "ਪਰ ਪਾਪੇ, ਕੁਛ ਤਾਂ ਕਰਨਾ ਹੀ ਪੈਣਾ।" ਮੱਖਣ ਬੋਲਿਆ, "ਪੁੱਤ, ਪੈਸਾ ਜਿੰਨਾ ਮਰਜ਼ੀ ਕਮਾ, ਪਰ ਕੰਮ ਉਹ ਕਰੀਂ ਜਿਸ ਨਾਲ ਆਪਣਾ ਫਾਇਦਾ ਤਾਂ ਹੋਵੇ ਪਰ ਕਿਸੇ ਦੂਸਰੇ ਦਾ ਨੁਕਸਾਨ ਨਾ ਹੋਵੇ।" ਰੋਨੀ ਨੇ ਕਿਹਾ, "ਜੇ ਸਾਡੇ ਚੰਗੇ ਕੰਮ ਤੋਂ ਵੀ ਕਿਸੇ ਨੂੰ ਕੋਈ ਦਿੱਕਤ ਹੋਵੇ ਫੇਰ?" ਮੱਖਣ ਨੇ ਕਿਹਾ, "ਇਹ ਤਾਂ ਫਿਰ ਜਲਨ ਈਰਖਾ 'ਚ ਆਜੂ। ਕਿਸੇ ਦੀ ਕੋਈ ਪਰਵਾਹ ਨਾ ਕਰੀਂ, ਆਪਣਾ ਕੰਮ ਕਰਦਾ ਜਾਈਂ, ਰੱਬ ਤਰੱਕੀਆਂ ਬਖਸ਼ੂ।" ਰੋਨੀ ਨੇ ਕਿਹਾ, "ਹੁਣ ਤਾਂ ਪੈਸਾ ਕਮਾਉਣਾ ਰੱਜ ਕੇ, ਕਾਕੇ ਨੂੰ ਖੂਬ ਕਾਕੋ ਨੂੰ ਖੂਬ ਪੜ੍ਹਾਉਣਾ। ਸਾਡੀ ਮਾਂ ਪੈਸਾ ਨਾ ਹੋਣ ਕਰਕੇ, ਸਹੀ ਡਾਕਟਰੀ ਇਲਾਜ ਨਾ ਮਿਲਣ ਕਰਕੇ ਦੁਨੀਆ ਛੱਡ ਗਈ। ਹੁਣ ਮੈਂ ਪੈਸਾ ਕਮਾਊਂਗਾ, ਪੈਸੇ 'ਤੇ ਕਾਕੋ ਕਰੂਗੀ ਡਾਕਟਰੀ ਦੀ ਪੜ੍ਹਾਈ।" ਕਾਕੋ ਤੇ ਮੱਖਣ ਦੇ ਚਿਹਰੇ 'ਤੇ ਮੁਸਕਾਨ ਆ ਗਈ। ਕਾਕੋ ਨੇ ਪੁੱਛਿਆ, "ਵੀਰੇ, ਹੁਣ ਤੂੰ ਕੀ ਕਰੇਂਗਾ?" "ਬਸ ਹੁਣ ਤੁਸੀਂ ਦੋਨੋਂ ਦੇਖਦੇ ਜਾਓ ਕੀ ਬਣਦਾ ਏ," ਰੋਨੀ ਨੇ ਆਖਿਆ। ਰੋਨੀ ਫਿਰ ਜੰਗਲ 'ਚੋਂ ਲੱਕੜੀਆਂ ਵੱਢ ਕੇ ਵੇਚਣ ਲੱਗ ਪਿਆ। ਪਹਿਲਾਂ ਪਹਿਲ ਦਿੱਕਤਾਂ ਪੇਸ਼ ਆਈਆਂ, ਕਮਾਈ ਵੀ ਬਹੁਤੀ ਨਹੀਂ ਹੁੰਦੀ ਸੀ। ਫਿਰ ਉਹ ਗੈਰ ਕਾਨੂੰਨੀ ਢੰਗ ਨਾਲ ਖੈਰ ਦੀ ਲੱਕੜ ਵੇਚਣ ਲੱਗ ਪਿਆ, ਜਿਸ ਨਾਲ ਉਸ ਨੂੰ ਚੋਖਾ ਲਾਭ ਹੋਣ ਲੱਗਿਆ। ਦੇਖਦੇ ਹੀ ਦੇਖਦੇ ਉਸ ਨੇ ਇੱਕ ਲੱਕੜਾਂ ਦਾ ਟਾਲ ਖੋਲ੍ਹ ਲਿਆ। ਹੌਲੀ-ਹੌਲੀ ਕਮਾਈ ਵੱਧਦੀ ਗਈ ਤੇ ਉਸ ਨੇ ਪਸ਼ੂਆਂ ਦੇ ਚਾਰੇ ਦਾ ਟਾਲ ਖੋਲ੍ਹ ਲਿਆ। ਫਿਰ ਉਸਨੇ ਖੈਰ ਦੀ ਲੱਕੜ ਵੱਢ ਕੇ ਵੇਚਣੀ ਬੰਦ ਕਰ ਦਿੱਤੀ। ਉਸਨੇ ਫਿਰ ਮੱਖਣ ਨੂੰ ਸਬਜ਼ੀਆਂ ਦਾ ਸਟੋਰ ਖੁਲ੍ਹਵਾ ਦਿੱਤਾ। ਰੋਨੀ ਦੀ ਅਣਥੱਕ ਮਿਹਨਤ ਸਦਕਾ ਉਹ ਦਿਨੋਂ ਦਿਨ ਅਮੀਰ ਹੁੰਦੇ ਗਏ। ਥੋੜ੍ਹਾ ਸਮਾਂ ਤਾਂ ਲੱਗਿਆ, ਕਾਕੂ ਦੀ ਡਾਕਟਰੀ ਦੀ ਪੜ੍ਹਾਈ ਵੀ ਪੂਰੀ ਹੋ ਗਈ। ਕੁਝ ਹੀ ਸਮੇਂ ਬਾਅਦ ਉਹ ਡਾਕਟਰ ਬਣ ਗਈ। ਮੱਖਣ ਹੁਣ ਬਹੁਤ ਖੁਸ਼ ਸੀ ਤੇ ਰੋਨੀ ਹਾਲੇ ਵੀ ਇਹੋ ਸੋਚਦਾ ਕਿ ਜੇਕਰ ਅੱਜ ਉਸਦੀ ਮਾਂ ਜਿੰਦਾ ਹੁੰਦੀ ਤਾਂ ਕਿੰਨੀ ਖੁਸ਼ ਹੁੰਦੀ, ਕਿੰਨਾ ਮਾਣ ਮਹਿਸੂਸ ਕਰਦੀ। ਖੈਰ, ਮੱਖਣ ਨੇ ਰੋਨੀ ਦਾ ਇੱਕ ਚੰਗੇ ਘਰ ਦੀ ਕੁੜੀ ਨਾਲ ਵਿਆਹ ਕਰਾ ਦਿੱਤਾ। ਥੋੜ੍ਹੇ ਸਮੇਂ ਬਾਅਦ ਕਾਕੂ ਨੂੰ ਵੀ ਵਿਆਹ ਦਿੱਤਾ। ਹੁਣ ਮੱਖਣ ਨੂੰ ਅੱਗੇ ਪਿੱਛੇ ਦੀ ਕੋਈ ਫਿਕਰ ਨਹੀਂ ਸੀ, ਨਾ ਹੀ ਹੁਣ ਉਸਦੀ ਕੋਈ ਖੁਆਇਸ਼ ਅਧੂਰੀ ਸੀ। ਸੋ ਦੋਸਤੋ, ਇਸ ਦੇ ਨਾਲ ਕਹਾਣੀ ਸਮਾਪਤ ਹੁੰਦੀ ਹੈ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ।